ਜੇਲ੍ਹ ਦੇ ਵਿੱਚ ਕਿੰਨਾ ਸਮਾਂ ਲਾਉਣਾ ਲਾਉਣਾ ਪੈਂਦਾ?
ਥੋੜ੍ਹਾ ਟਾਈਮ ਹੀ ਲਾਉਣਾ ਪਿਆ ਕਿਉਂਕਿ ਸਾਡਾ ਵਕੀਲ ਸੀਗਾ ਗੁਨਾ ਕਰਨ, ਜ਼ਿਆਦਾ ਟਾਈਮ ਨਹੀਂ।
ਕਿੰਨੇ ਕੁ ਦਿਨ? ਕਿਵੇਂ ਆ ਜੇਲ੍ਹ ਉੱਥੇ ਦੀ?
ਜੇਲ੍ਹ ਬਈ ਨਜ਼ਾਰਾ ਹੀ ਆ ਉੱਥੇ, ਉਹ ਆਪਦਾ ਇੱਕ ਐਕਸਪੀਰੀਅੰਸ ਆ ਨਾ ਘੱਲੇ ਮਹਾਰਾਜ ਉੱਥੇ ਕਿਸੇ ਨੂੰ।
ਫਿਰ ਵੀ
ਅਤੇ ਐਂ ਲੋਹੇ ਨੂਮਾ ਚੀਜ਼ ਸੀ, ਉਹਦੇ ਨਾਲ ਜਦੋਂ ਬਹਿਣ ਲੱਗੇ ਤਾਂ ਮੁੰਡਾ ਆਇਆ, ਉਹਨੇ ਇੱਥੋਂ ਐਂ ਧੌਣ ਤੋਂ ਫੜਿਆ, ਮੈਨੂੰ ਮਾਰਿਆ।
ਹੂੰ
ਮੈਂ ਕਿਹਾ ਕੀ ਗੱਲ ਹੋ ਗਈ ਬਾਈ, ਬਹਿ ਤਾਂ ਲੈਣ ਦੇ। ਉਹ ਕਹਿੰਦਾ ਤੂੰ ਪਾਗਲ ਆ। ਮੈਂ ਕਿਵੇਂ? ਕਹਿੰਦਾ ਯਾਰ ਮੈਂ ਇੱਥੋਂ ਸੁਣਿਆ ਨਾਲ ਦੇ ਤੋਂ ਵੀ ਇਹਦਾ ਕਹਿੰਦੇ ਕਰੰਟ ਆ ਕੰਧਾਂ ਦਾ।
ਅੱਛਾ,
ਮੈਂ ਅੱਛਾ ਜੀ। ਕਹਿੰਦਾ ਇਹਦਾ ਕੰਧਾਂ 'ਚ ਕਰੰਟ ਛੱਡਿਆ ਹੋਇਆ।
ਤੁਸੀਂ ਕੰਧ ਨਾਲ ਢਾਸਣਾ ਲਾ ਕੇ ਨਹੀਂ ਬਹਿ ਸਕਦੇ,
ਨਾ ਬਈ, ਉੱਥੇ ਕਈ ਤਾਂ ਇਹੋ ਜਿਹੀਆਂ ਜਿਵੇਂ ਮੰਨ ਲਓ ਜਨਾਨਾ ਜਿਹੜੀਆਂ ਹੈਗੀਆਂ ਨੇ ਬਈ, ਉਹ ਉੱਥੇ ਵਿੱਚ ਪ੍ਰੈਗਨੈਂਟ ਵੀ ਹੋ ਜਾਂਦੀਆਂ ਨੇ। ਹੁਣ ਉਹ ਕਿਵੇਂ ਹੋ ਜਾਂਦੀਆਂ ਨੇ ਬਈ?
ਸਭ ਕੁਝ ਗਲਤ ਚੱਲਦਾ।
ਕਿਉਂ ਨਹੀਂ ਯਾਰ? ਉਹ ਇੱਕ ਕਹਿੰਦਾ ਮੈਨੂੰ ਇਹਨਾਂ ਨੇ ਕਹਿੰਦਾ ਰੱਖਿਆ ਹੀ ਆ ਬੰਦ ਕਮਰੇ 'ਚ, ਕਹਿੰਦਾ ਏ ਸੀ ਫੁੱਲ ਕਰ ਦਿਆ ਕਰਨ। ਬਾਹਰ ਜਾਣ ਦੇ ਕੁਛ ਕੁ ਫਾਇਦੇ, ਕੁਛ ਕੁ ਲਾਲਚ ਜਾਂ ਕੋਈ ਸੁਪਨੇ ਹੀ ਇਹੋ ਜਿਹੇ ਜਿਹੜੇ ਏਜੰਟ ਵਗੈਰਾ ਦਿਖਾਏ ਜਾਣੇ। ਸੋ ਉਹਨਾਂ ਸਾਰੀਆਂ ਗੱਲਾਂ ਦੇ ਵਿੱਚ ਬਚਾ ਮੈਂ ਵੀ ਪਿੱਛੇ ਲੱਗ ਗਿਆ ਵੀ ਪੰਜਾਬ ਦੇ ਅਨੇਕਾਂ ਨੌਜਵਾਨਾਂ ਵਾਂਗੂ ਸਿੱਧਮ ਸਿੱਧਾ ਸੈਟਿੰਗਾਂ ਨਾਲ ਹੀ ਪਹੁੰਚ ਗਏ ਬਾਹਰ ਨੂੰ।
ਹੂੰ
ਪਰ ਪ੍ਰੈਜ਼ੈਂਟ ਐਂ ਕੀਤਾ ਗਿਆ ਏਜੰਟ ਵੱਲੋਂ ਵੀ ਹਾਂ ਵੀ ਜਿਵੇਂ ਪਤਾ ਨਹੀਂ ਅਮਰੀਕਾ ਦੇ ਆਪਾਂ ਪੱਕੇ ਵੀਜ਼ੇ 'ਤੇ ਜਾ ਰਹੇ ਹਾਂ।
ਕੀ ਕਹਿੰਦਾ ਸੀ ਏਜੰਟ?
ਉਹਦਾ ਐਂ ਕਹਿੰਦਾ ਸੀ, ਕਹਿੰਦਾ ਵੀ ਜਾਂਦਿਆਂ ਸਾਰ ਕਹਿੰਦਾ ਵੀ ਵਧੀਆ, ਕਹਿੰਦਾ ਨੌਕਰੀ ਹੋਊਗੀ ਬਾਈ ਕੋਲੇ, ਐਂ ਕਹਿੰਦਾ ਵੀ ਇਹਦੇ ਥੱਲੇ ਗੱਡੀ ਹੋਊਗੀ।
ਹੂੰ ਪਹਿਲੇ ਦਿਨ ਜਦੋਂ ਗਏ ਫਿਰ ਕੰਮ ਤੇ ਗਏ ਉੱਥੇ ਪੈਕਿੰਗ ਵਾਲਾ
ਨਾ ਯਾਰ ਬਾਈ, ਕੰਮ 'ਤੇ ਕਿੱਥੇ ਜਾਇਆ ਗਿਆ।
ਕੰਮ ਕਿਹਦਾ ਕਿਹੜਾ ਸੀਗਾ ਵੈਸੇ ਉੱਥੇ?
ਕੰਮ ਬਈ ਉਹ ਉਹ ਦੂਜਾ ਸੀਗਾ ਆਪਣਾ, ਸ਼ਾਇਦ ਲੋਹੇ ਦੀ ਕੋਈ ਫੈਕਟਰੀ ਸੀਗੀ, ਇੱਥੋਂ ਪੈਕਿੰਗ ਦਾ ਕਹਿ ਕੇ ਭੇਜਿਆ।
ਇੱਥੋਂ ਪੈਕਿੰਗ ਦਾ ਕਹਿ ਕੇ ਭੇਜਿਆ ਸੀ। ਤੇ ਫਿਰ ਮਾਂ ਦੀ ਡੈਥ ਹੋ ਜਾਂਦੀ ਹੈ, ਤੁਸੀਂ ਮਾਂ ਦੇ ਸੰਸਕਾਰ ਤੇ ਨਹੀਂ ਪਹੁੰਚ ਪਾਉਂਦੇ,
ਨਹੀਂ ਪਹੁੰਚਿਆ ਜਾਂਦਾ ਬਾਈ। ਇਹ ਤਾਂ ਮਤਲਬ ਵੀ ਇੱਕ ਸੰਸਕਾਰ ਤਾਂ ਬਹੁਤ ਨੇੜ ਦੀ ਚੀਜ਼ ਆ ਵੀ ਮੰਨ ਲਓ ਜੇ ਅੱਜ ਡੈਥ ਹੋਈ ਆ, ਹਫ਼ਤੇ ਤੀਕਰ ਦਸਾਂ ਦਿਨਾਂ ਤੀਕਰ ਬੰਦੇ ਨੇ ਸੰਸਕਾਰ ਕਰਨਾ ਹੀ ਕਰਨਾ। ਬਈ ਮੈਂ ਤਾਂ ਉਹ ਆ, ਮੇਰੇ ਤੋਂ ਭੋਗ ਤੱਕ ਵੀ ਨਹੀਂ ਆਇਆ ਗਿਆ, ਭੋਗ 'ਤੇ ਵੀ ਨਹੀਂ ਆਇਆ ਗਿਆ।
ਭੋਗ ਤੇ ਵੀ ਨਹੀਂ ਆਏ। ਕਾਫੀ ਲੋਕ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਂਦੇ ਨੇ, ਉਹ ਤਾਂ ਕਿਤੇ ਨਾ ਕਿਤੇ ਸਹੀ ਵੀ ਆ, ਪਰ ਕੁਝ ਲੋਕ ਐਸੇ ਹੁੰਦੇ ਨੇ, ਕੁਝ ਮਾੜੀ ਕਿਸਮਤ ਵਾਲੇ ਨੌਜਵਾਨ ਐਸੇ ਹੁੰਦੇ ਨੇ ਜਿਹੜੇ ਏਜੰਟਾਂ ਦੇ ਧੱਕੇ ਚੜ੍ਹ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰ ਲੈਂਦੇ ਨੇ, ਕਿਉਂਕਿ ਏਜੰਟ ਉਹਨਾਂ ਨੂੰ ਸਹੀ ਰਸਤੇ ਨਹੀਂ ਪਾਉਂਦੇ ਤੇ ਉੱਥੇ ਵਿਦੇਸ਼ ਦੀ ਧਰਤੀ ਦੇ ਉੱਪਰ ਜਾ ਕੇ ਉਹਨਾਂ ਨੂੰ ਜੇਲ੍ਹਾਂ ਵੀ ਦੇਖਣੀਆਂ ਪੈਂਦੀਆਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਮੁਸੀਬਤਾਂ ਵੀ ਝੱਲਣੀਆਂ ਪੈਂਦੀਆਂ। ਇੱਕ ਐਸਾ ਹੀ ਨੌਜਵਾਨ ਬਾਈ ਪ੍ਰਭਜੀਤ ਹੋਣੀ ਮੌਜੂਦ ਨੇ, ਜਿਹੜੇ ਮਲੇਸ਼ੀਆ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਗਏ ਸੀ, ਪਰ ਉੱਥੇ ਦੀ ਦੁਨੀਆ ਕੁਝ ਹੋਰ ਹੀ ਉਹਨਾਂ ਨੂੰ ਦੇਖਣ ਨੂੰ ਮਿਲੀ। ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਠੀਕ ਠਾਕ
ਬਹੁਤ ਵਧੀਆ ਬਾਈ, ਤੁਸੀਂ ਸੁਣਾਓ?
ਅਹ ਬਾਈ ਜਿਵੇਂ ਬਹੁਤ ਨੌਜਵਾਨ ਜਾਂਦੇ ਨੇ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਜਾਂਦੇ ਨੇ, ਤੁਸੀਂ ਮਲੇਸ਼ੀਆ ਦਾ ਰੁਖ ਕਰਦੇ, ਸ਼ੌਂਕ ਸੀ ਜਾਂ ਭੇਡ ਚਾਲ ਸੀ ਜਾਂ ਘਰ ਦੀਆਂ ਮਜਬੂਰੀਆਂ ਸੀ?
ਬਿਲਕੁਲ ਬਾਈ। ਹੂੰ ਸਾਰਾ ਕੁਝ ਇਕੱਠਾ ਹੀ ਹੋ ਜਾਂਦਾ ਹੁੰਦਾ ਸੰਸਾਰ ਬਈ।
ਹੂੰ
ਪਹਿਲਾਂ ਤਾਂ ਸਾਰੇ ਮੇਰੇ ਜਿੰਨੇ ਵੀ ਵੀਰ ਭਰਾ ਤੁਸੀਂ ਵੇਖਦੇ ਪਏ ਹੋ, ਸਾਰਿਆਂ ਨੂੰ Panjab Pratham ਦੇ ਮਾਧਿਅਮ ਤੋਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆ ਗਈ ਗੱਲ ਵੀ ਇਹ ਭੇਡ ਚਾਲ ਸੀ, ਕਿਸੇ ਦੇ ਮਗਰ ਲੱਗ ਗਏ ਤੇ ਜਾਂ ਜਿਵੇਂ ਕਹਿ ਦਈਏ ਦੂ ਬਾਹਰ ਦੀ ਚਕਾਚੌਂਧ, ਜਿਵੇਂ ਹੁਣ ਚੰਡੀਗੜ੍ਹ ਵਰਗੇ ਸ਼ਹਿਰਾਂ ਦੀਆਂ ਸਹੂਲਤਾਂ ਆਪਣੇ ਪੰਜਾਬ ਵਰਗ ਪੰਜਾਬ ਦੇ ਜਿਹੜੇ ਲੋਕਲ ਜ਼ਿਲ੍ਹੇ ਨੇ, ਜਿਵੇਂ ਸਾਡਾ ਆ ਗਿਆ ਮੋਗਾ ਆ ਗਿਆ, ਉਹਦੀ ਬਰਾਬਰੀ ਕਰਨ ਦੇ ਵਿੱਚ ਹੋਏ ਹੋਏ ਨੇ।
ਹੂੰ
ਪਰ ਜਿੱਥੇ ਉਹਦੀ ਇੱਕ ਚਾਨਣਦਾਰ ਸਵੇਰ ਆ, ਉੱਥੇ ਉਹਦੀ ਕੋਈ ਰਾਤ ਦੇ ਹਨੇਰ ਵੀ ਆ।
ਹੂੰ
ਸੋ ਇਸੇ ਤਰ੍ਹਾਂ ਮੈਨੂੰ ਵੀ ਬਾਹਰ ਜਾਣ ਦੇ ਕੁਛ ਕੁ ਫਾਇਦੇ, ਕੁਛ ਕੁ ਲਾਲਚ, ਕੁਛ ਕੁ ਜਿਵੇਂ ਕਹਿ ਦਈਏ ਕਿਸੇ ਦੇ ਮਗਰ ਲੱਗ ਜਾਣਾ, ਜਾਂ ਕੋਈ ਸੁਪਨੇ ਹੀ ਇਹੋ ਜਿਹੇ ਜਿਹੜੇ ਏਜੰਟ ਵਗੈਰਾ ਦਿਖਾਏ ਜਾਣੇ। ਸੋ ਉਹਨਾਂ ਸਾਰੀਆਂ ਗੱਲਾਂ ਦੇ ਵਿੱਚ ਬਚਾ ਮੈਂ ਵੀ ਪਿੱਛੇ ਲੱਗ ਗਿਆ ਵੀ ਪੰਜਾਬ ਦੇ ਅਨੇਕਾਂ ਨੌਜਵਾਨਾਂ ਵਾਂਗੂ।
ਫਿਰ ਕਿਹੜੇ ਵੀਜ਼ੇ ਤੇ ਬਾਈ ਮਲੇਸ਼ੀਆ ਗਏ ਸੀ ਤੁਸੀਂ?
ਇਹ ਈ ਸਟੈਂਪ ਵੀਜ਼ਾ ਸੀ, ਈ ਸਟੈਂਪ ਟੂਰਿਸਟ ਵੀਜ਼ਾ ਕਹਿ ਦਿੰਦੇ ਨੇ।
ਹੂੰ
ਉਹ ਉਦੋਂ ਮੇਰੇ ਹਿਸਾਬ ਨਾਲ ਮੈਂ ਪਹਿਲੀ ਵਾਰੀ ਵੇਖਿਆ ਸੀਗਾ ਵੀ ਨਹੀਂ ਤਾਂ ਤਕਰੀਬਨ ਸਾਰਿਆਂ ਦੇ ਵੀਜ਼ੇ ਪਾਸਪੋਰਟ ਦੇ ਉੱਤੇ ਲੱਗਦੇ ਨੇ। ਇਹ ਇੱਕ ਪੇਪਰ ਨਾਲ ਸੀ, ਕਿਉਂਕਿ ਹੁਣ ਪਤਾ ਲੱਗਦਾ ਜਿਵੇਂ ਜਿਵੇਂ ਤੁਹਾਡੇ ਵਰਗੇ ਭਰਾ ਮਿਲਦੇ ਨੇ, ਕਹਿੰਦੇ ਵੀ ਇਹ ਔਨ ਅਰਾਈਵਲ ਵੀਜ਼ਾ ਸੀਗਾ, ਵੀ ਡਾਇਰੈਕਟ ਤੌਰ 'ਤੇ ਵੀਜ਼ਾ ਵੀ ਹੈ ਨਹੀਂ ਸੀ ਆਪਣੇ ਕੋਲ, ਤਾਂ ਵੀ ਸਿੱਧਮ ਸਿੱਧਾ ਸੈਟਿੰਗਾਂ ਨਾਲ ਹੀ ਪਹੁੰਚ ਗਏ ਬਾਹਰ ਨੂੰ।
ਹੂੰ
ਪਰ ਪ੍ਰੈਜ਼ੈਂਟ ਐਂ ਕੀਤਾ ਗਿਆ ਏਜੰਟ ਵੱਲੋਂ ਵੀ ਹਾਂ ਵੀ ਜਿਵੇਂ ਪਤਾ ਨਹੀਂ ਅਮਰੀਕਾ ਦੇ ਆਪਾਂ ਪੱਕੇ ਵੀਜ਼ੇ 'ਤੇ ਜਾ ਰਹੇ ਹਾਂ।
ਸੁਪਨੇ ਵੱਡੇ ਦਿਖਾਤੇ ਸੀ।
ਸੁਪਨੇ ਫਿਰ ਝੰਡਾ ਉਹੋ ਜਿਹਾ ਸੀਗਾ।
ਕੀ ਕਹਿੰਦਾ ਸੀ ਏਜੰਟ?
ਉਹਦਾ ਐਂ ਕਹਿੰਦਾ ਸੀ, ਕਹਿੰਦਾ ਵੀ ਜਾਂਦਿਆਂ ਸਾਰ ਕਹਿੰਦਾ ਵੀ ਵਧੀਆ, ਕਹਿੰਦਾ ਨੌਕਰੀ ਹੋਊਗੀ ਬਾਈ ਕੋਲੇ, ਐਂ ਕਹਿੰਦਾ ਵੀ ਇਹਦੇ ਥੱਲੇ ਗੱਡੀ ਹੋਊਗੀ, ਵੀ ਇਹਨੂੰ ਲੈ ਕੇ ਜਾਇਆ ਕਰੂਗੇ, ਇਹਨੂੰ ਲੈ ਕੇ ਆਇਆ ਕਰਨਗੇ, ਵੈਨ ਹੋਊਗੀ।
ਹੂੰ ਹੂੰ
ਜਾਂ ਤਾਂ ਕਹਿੰਦਾ ਵੀ ਵੈਨ ਤਾਂ ਕਹਿੰਦਾ ਮੈਨੂੰ ਲੱਗਦੀ ਨਹੀਂ, ਕਹਿੰਦਾ ਬੰਦਾ ਆਪਣਾ ਕਹਿੰਦਾ ਥੋੜ੍ਹਾ ਜਿਹਾ ਟੌਰੀ ਹੈ, ਅਤੇ ਕਹਿੰਦਾ ਵੀ ਇਹਨੂੰ ਤਾਂ ਕਹਿੰਦਾ ਵੀ ਵਧੀਆ, ਕਹਿੰਦਾ ਮੈਨੇਜਰ ਰੈਂਕ ਦਾ ਕੋਈ ਕੰਮ ਦਵਾਵਾਂਗੇ,
ਹੂੰ ਅੱਛਾ।
ਪੜ੍ਹਿਆ ਲਿਖਿਆ ਮੁੰਡਾ, ਕਹਿੰਦਾ ਇਹਦੇ ਤੋਂ ਤਾਂ ਮਿਹਨਤ ਹੋਣੀ ਨਹੀਂ, ਕਹਿੰਦਾ ਨਹੀਂ ਤਾਂ ਸਾਡੇ ਕੋਲੇ ਉਹ ਦੋ ਚਾਰ ਵਿਚਾਰੇ ਮੇਰੇ ਵਾਂਗੂ ਮੇਰੇ ਨਾਲ ਦੇ ਹੈ ਨਾ, ਜਿਵੇਂ ਹੁਣ ਮੰਨ ਲਓ ਕੋਈ ਆਪਾਂ ਦਿਹਾੜੀ ਡੱਪੇ ਵਾਲੇ ਹੁੰਦੇ ਆ ਨਾ, ਉਹ ਵਿਚਾਰੇ ਸੀਗੇ ਲੇਬਰ ਵਾਲੇ, ਅਤੇ ਕਹਿੰਦਾ ਇਹ ਤਾਂ ਕਹਿੰਦਾ ਲੇਬਰ ਵਾਲੇ ਨੇ ਕਹਿੰਦਾ ਮੁੰਡੇ ਆਪਣੇ, ਅਤੇ ਪਰ ਕਹਿੰਦਾ ਕਹਿੰਦਾ ਬਾਈ ਨੂੰ ਕਹਿੰਦਾ ਆਪਾਂ ਅਫਸਰ ਲਵਾਵਾਂਗੇ ਉੱਥੇ ਵਧੀਆ, ਕਹਿੰਦਾ ਵੀ ਹੁਣ ਜਿੰਨਾ ਮੈਂ ਕਹਿੰਦਾ ਵੀ ਬਹਿ ਕੇ ਤਾਂ ਨਹੀਂ, ਕਹਿੰਦਾ ਇਹਨੂੰ ਪੈਕਿੰਗ ਵਾਲੇ ਕੰਮ 'ਚ ਲਵਾਵਾਂਗੇ, ਵੀ ਇੱਕ ਹੁੰਦਾ ਵੀ ਪੂਰਾ ਵੀ ਟਫ ਮਿਹਨਤ, ਕਹਿੰਦਾ ਇੱਕ ਹੁੰਦੀ ਥੋੜ੍ਹੀ ਜਿਹੀ ਘੱਟ ਮਿਹਨਤ, ਕਹਿੰਦਾ ਉਹ ਕਹਿੰਦਾ ਆਪਾਂ ਲੇਬਰ ਵਾਲੇ ਬਾਈਆਂ ਨੂੰ ਕਹਿੰਦਾ ਇਹਨਾਂ ਨੂੰ ਲਵਾਵਾਂਗੇ।
ਹੂੰ ਹੂੰ ਬੈਠ ਕੇ ਖਾਊ। ਹੂੰ
ਅਤੇ ਕਹਿੰਦਾ ਵੀ ਜਿਹੜਾ ਵੀ ਮਤਲਬ ਵੀ ਪੂਰਾ ਵਧੀਆ ਕਹਿੰਦਾ ਸਾਫ਼ ਸੁਥਰੇ ਰਹਿਣਾ ਹੈ, ਪੈਕਿੰਗ ਵਾਲਾ ਕੰਮ ਕਹਿੰਦਾ ਉਹ ਆਪਾਂ ਕਹਿੰਦਾ ਬਾਈ ਨੂੰ ਕਹਿੰਦਾ ਉਹ ਦਵਾਵਾਂਗੇ।
ਫਿਰ ਜਦੋਂ ਪਹਿਲੇ ਦਿਨ ਮਲੇਸ਼ੀਆ ਉਤਰੇ ਹੋ, ਏਅਰਪੋਰਟ ਤੋਂ ਬਾਹਰ ਨਿਕਲੇ, ਉੱਥੇ ਦੇ ਹਾਲਾਤ ਫਿਰ ਕੀ ਬਣੇ?
ਹਾਂਜੀ,
ਤਜਰਬੇ ਤਾਂ ਮੈਨੂੰ ਲੱਗਦਾ ਉੱਥੋਂ ਹੀ ਕੌੜੇ ਮਿਲਣੇ ਜਿਹੜਾ ਸ਼ੁਰੂ ਹੋ ਗਏ ਸੀ।
ਉੱਥੋਂ ਦੇ ਪੂਰੇ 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 ਬਈ ਯਾਰ ਮੈਂ ਨਾ ਆਪਣਾ ਕੋਈ ਸੁਣ ਰਿਹਾ ਸੀ, ਆਪਣਾ YouTube 'ਤੇ ਦੇਖ ਰਿਹਾ ਸੀਗਾ, ਖਣੀ ਕਿਤੇ ਸੁਣ ਰਿਹਾ ਸੀ, ਉਹ ਪਾਕਿਸਤਾਨੀ ਬੰਦੇ ਆਪਣੇ ਉਹ ਲੱਗੇ ਖੜੇ, ਕਹਿੰਦਾ ਯਾਰ ਸੋਲਾਂ ਸਾਲ ਕਰਾਟੇ ਸਿੱਖਦਾ ਰਿਹਾ ਤੇ ਕਹਿੰਦਾ ਵੀ ਜਦੋਂ ਕਿਤੇ ਮੌਕਾ ਬਣਿਆ, ਕਹਿੰਦਾ ਅਗਲਿਆਂ ਨੇ ਫੈਰ ਮਾਰ ਕੇ ਬੰਦਾ ਮਾਰਤਾ। ਉਹ ਗੱਲ ਸਾਡੇ ਨਾਲ ਬਣੀ ਵੀ ਹਨਾ ਵੀ ਪੜ੍ਹਾਈ ਲਿਖਾਈ ਦੇ ਵਿੱਚ ਆਪਣੇ ਘਰ ਦੇ ਜ਼ੋਰ ਦਿੰਦੇ ਨੇ ਵੀ ਤੂੰ ਮੈਥ ਸਿੱਖ ਲੈ ਜਾਂ ਸਾਇੰਸ ਸਿੱਖ ਲੈ। ਚਲੋ ਪੜ੍ਹਾਈ ਲਿਖਾਈ ਦੇ ਵਿੱਚ ਐਵੇਂ ਕਹੀ ਜਾਈਏ ਵੀ ਇੰਨੇ ਹੁਸ਼ਿਆਰ ਤਾਂ ਜੋ ਸੀਗੇ ਸੋ ਸੀਗੇ, ਘਰਦਿਆਂ ਨੂੰ ਪਤਾ, ਪਰ ਯਾਰ ਅਸਲ ਜ਼ਿੰਦਗੀ ਦੇ ਵਿੱਚ ਆਪਣੇ ਜੋ ਐਜੂਕੇਸ਼ਨ ਸਿਸਟਮ ਆਪਣੇ ਮੁਲਕ ਦਾ ਲਾ ਲਈਏ ਜਾਂ ਵਰਲਡ ਲੈਵਲ ਦਾ ਹੀ ਲਾ ਲਈਏ, ਉਹ ਮੈਨੂੰ ਲੱਗਦਾ ਵੀ ਬਹੁਤ ਅਗਲੇ ਲੈਵਲ ਦੇ ਉੱਤੇ ਜਾ ਕੇ ਵੀ ਐਮ ਡੀ ਪੋਸਟ ਦੀ ਵੀ ਉਹੀ ਪੜ੍ਹਾਈ ਆ ਤੇ ਜਿਹੜਾ ਇੱਕ ਪੀਅਨ ਵੀ ਵਿਚਾਰਾ ਉਹੀ ਪੜ੍ਹ ਰਿਹਾ, ਉਹ ਨਹੀਂ ਕੋਈ ਫਾਇਦੇ ਹੁੰਦਾ।
ਹੂੰ
ਬੋਲਣਾ ਤਾਂ ਹੁਣ ਜਿਹੜਾ ਵਿਚਾਰਾ ਵੀ ਲਿਖੂਗਾ, ਉਹ ਪੜ੍ਹੂਗਾ, ਉਹ ਲਿਖ ਲਿਖ ਕੇ ਪੜ੍ਹੂਗਾ।
ਹੂੰ
ਲਿਖ ਲਿਖ ਕੇ ਕਿਵੇਂ ਪੜ੍ਹੂਗਾ ਵੀ ਮੰਨ ਲਓ ਜੇ ਹੁਣ ਤੁਸੀਂ ਹੋ, ਤੁਹਾਡੇ ਸੌ ਦੇ ਵਿੱਚੋਂ ਸੱਤਰ ਨੰਬਰ ਆਏ ਆ, ਘੱਟੋ ਘੱਟ ਯਾਰ ਤੁਸੀਂ ਸਤਾਰਾਂ ਪੰਨੇ ਦਾ ਭਰੇ ਹੋਣਗੇ। ਜਿਹਨੇ ਮੇਰੇ ਵਰਗੇ ਨੇ ਸੱਤ ਕੁ ਭਰੇ ਆ, ਉਹਦੇ ਤੇਤੀ ਤੂਤੀ ਆ ਗਏ, ਉਹ ਪਾਸ ਹੋ ਗਿਆ।
ਹੂੰ
ਪਰ ਬੋਲਣਾ ਤਾਂ ਨਾ ਤੈਨੂੰ ਆਇਆ, ਮੈਨੂੰ ਸਗੋਂ ਜ਼ਿਆਦਾ ਆਉਂਦਾ ਹੋਊ ਕਿਉਂਕਿ ਮੈਂ ਪਿਛਲੇ ਬੈਂਚ ਤੇ ਬੈਠਾ ਸ਼ਾਇਦ ਕੋਈ ਗੱਲਬਾਤ ਕਦੇ ਨਾਲ ਦਿਆਂ ਨਾਲ ਕਰੀ ਜਾਂਦਾ ਹੋਊਗਾ।
ਹੂੰ ਹੂੰ ਹੂੰ
ਸੋ ਉਵੇਂ ਮੈਨੂੰ ਮਾੜਾ ਮੋਟਾ ਬੋਲਣਾ ਆਉਂਦਾ ਸੀਗਾ, ਤਾਂ ਕਰਕੇ ਜਿਵੇਂ ਕਹਿ ਦਈਏ ਵੀ ਮਾੜੇ ਮੋਟੇ ਸਟੇਬਲ ਸੀਗੇ।
ਹੂੰ
ਨਹੀਂ ਤਾਂ ਉੱਥੇ ਯਾਰ ਕਈਆਂ ਦੇ ਰੰਗ ਉੜੇ ਹੀ ਹੋਏ ਸੀ ਸਾਰਿਆਂ ਦੇ ਵੀ ਯਾਰ ਕਿੱਧਰ ਆ ਗਏ, ਕਿਵੇਂ ਆ ਗਏ।
ਅੱਛਾ।
ਪਰ ਇੱਥੋਂ ਚੜ੍ਹਨ ਲੱਗਿਆਂ ਦੇ ਉਦੋਂ ਸਾਰਾ ਪਰਿਵਾਰ ਇੱਕ ਪਾਸੇ ਵਿਚਾਰਾ ਵਰਲਾਪ ਕਰ ਲਿਆ ਹੁੰਦਾ ਵੀ ਸਾਡਾ ਧੀ ਪੁੱਤਰ ਚੱਲਿਆ ਜਾਂ ਕਿਵੇਂ ਹੁੰਦਾ। ਜਿਹੜਾ ਜਾਣ ਵਾਲਾ ਉਹ ਹੁੰਦਾ ਆਪਣਾ ਮੇਨ ਬੰਦਾ ਜਿਹਨੇ ਬਾਹਰ ਉਡਾਰੀ ਮਾਰਨੀ ਹੁੰਦੀ, ਜਿਹਦਾ ਵੀਜ਼ਾ ਲੱਗਿਆ ਹੁੰਦਾ, ਉਹਨੂੰ ਪੂਰਾ ਚਾਅ ਹੁੰਦਾ ਵੀ ਯਾਰ ਵੀ ਮੇਰਾ ਝੂਟਾ ਲੈਣ ਲੱਗਾ ਹਨਾ, ਵੀ ਇਹਦਾ ਇੱਥੇ ਹੀ ਖੜੇ ਹੈਗੇ।
ਹੂੰ ਫਿਰ ਏਅਰਪੋਰਟ ਤੇ ਜਾ ਕੇ ਟੈਕਸੀ ਵਾਲੇ ਨੇ ਉਤਾਰਤੇ ਸੀ ਚੌਕ, ਜਿਹੜਾ ਤੁਸੀਂ ਦੱਸਦੇ ਹੁੰਦੇ ਹੋਗੇ
ਉਹਨੇ ਬਈ ਉਹਨੇ ਉਹ ਤਾਂ ਪਤੰਦਰ ਮੇਰੇ ਨਾਲ ਐਡੀ ਵੱਡੀ ਝੇੜ ਕਰ ਗਿਆ ਵੀ ਉਹਨੇ ਮੈਨੂੰ ਪਹਿਲਾਂ ਤਾਂ ਮੈਂ ਤਾਂ ਉਹਨੂੰ ਆਪਦੇ ਹਿਸਾਬ ਨਾਲ ਮਿੰਨਤ ਕਰੀ ਵੀ ਹਨਾ ਵੀ ਚੱਲ ਵੀ ਬੰਦਾ ਆਪਣਾ ਵੀ ਕਿਤੇ ਸੁਣ ਸੁਣਾ ਲਊਗਾ। ਉਹਨੇ ਤਾਂ ਸਗੋਂ ਮੇਰੇ ਨਾਲ ਲੁੱਟ ਕਰ ਲਈ, ਜਿਹੜਾ ਆਪਦੇ ਨਾਲ ਦੇ ਬੰਦੇ ਨੂੰ ਬੁਲਾ ਕੇ, ਹੁਣ ਆਪਾਂ ਨੂੰ ਉਹਨਾਂ ਦੀ ਭਾਸ਼ਾ ਨਹੀਂ ਆਉਂਦੀ ਸੀ।
ਕਿਵੇਂ ਥੋੜੀ ਕਹਾਣੀ ਜੇ।
ਉਹਨੇ ਬਈ ਟੈਕਸੀ ਵਾਲੇ ਨੇ ਐਂ ਕਰਿਆ, ਜਦੋਂ ਮੈਂ ਏਅਰਪੋਰਟ ਤੋਂ ਬਾਹਰ, ਸਾਡੇ ਨਾਲ ਉੱਥੇ ਕਾਲੇ ਕੱਪੜੇ ਵਾਲੇ ਹੁਣ ਵੀ ਸ਼ਾਇਦ ਮੁੰਡੇ ਜਿਹੜੇ ਜਾਂਦੇ ਆਉਂਦੇ ਹੋਣਗੇ ਉਹਨਾਂ ਨੂੰ ਪਤਾ, ਉੱਥੇ ਨਾ ਬਲੈਕ ਸੂਟ ਵਾਲੇ ਹੁੰਦੇ ਨੇ, ਉਹ ਅੱਜ ਤੱਕ ਸਾਰਾ ਪਤਾ ਨਹੀਂ ਲੱਗਿਆ ਵੀ ਉਹ ਮੈਸੀ ਦੇ ਬੰਦੇ ਸੀ ਕਿ ਉਹ ਦੂਏ ਸੀਗੇ ਆਪਣੇ ਜਿਹੜੇ ਆਪਾਂ ਕਹਿ ਦਿੰਦੇ ਨੋਰਮਲ ਉੱਥੇ ਸਫਾਈ ਸਫੂਈ ਕਰਨ ਵਾਲੇ ਜਾਂ ਕਿਵੇਂ ਲਾ ਲਈਏ ਆਪਾਂ ਆਪਾਂ ਨੂੰ ਪਤਾ ਨਹੀਂ, ਉਹਨਾਂ ਦੀ ਅਥਾਰਟੀ ਦੇ ਬੰਦੇ ਵੀ ਹੋ ਸਕਦੇ, ਉਹਨਾਂ ਦੀ ਇਮੀਗ੍ਰੇਸ਼ਨ ਦੇ ਵੀ ਹੋ ਸਕਦੇ ਆ, ਕੋਈ ਵੀ ਸੀਗੇ।
ਹੂੰ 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 ਚਲੋ ਜੋ ਵੀ ਸੀਗੇ।
ਉਹ ਮੈਨੂੰ ਕਹਿੰਦੇ ਹਾਂਜੀ ਪਾਸਪੋਰਟ। ਮੇਰੇ ਨਾਲ ਕੀ ਸੀਗਾ, ਮੈਨੂੰ ਨਾ ਫੋਨ ਤਾਂ ਆਪਣਾ ਇੰਡੀਆ ਦਾ ਹੀ ਸੀਗਾ, ਪਰ ਜਿਹੜਾ ਉਹਦੇ ਵਿੱਚ ਸਿਮ ਸੀਗਾ ਉਹ ਮੈਨੂੰ ਇੱਧਰੋਂ ਹੀ ਦੇਤਾ ਸੀਗਾ ਵੀ ਤੁਸੀਂ ਇਹ ਉੱਧਰਲੀ ਕੰਟਰੀ ਦਾ ਜਦੋਂ ਤੁਸੀਂ ਜਹਾਜ਼ ਤੋਂ ਬਾਹਰ ਆਉਂਗੇ ਤੁਸੀਂ ਪਾ ਲੈਣਾ।
ਹੂੰ ਅੱਛਾ।
ਹਾਂ, ਉਹ ਫੋਨ ਦੇ ਵਿੱਚ ਜਦੋਂ ਮੈਂ ਸਿਮ ਪਾ ਲਿਆ, ਟਾਵਰ ਆਉਣ ਲੱਗ ਗਿਆ, WhatsApp 'ਤੇ ਨੰਬਰ ਆਇਆ ਹੋਇਆ ਸੀਗਾ ਅਤੇ ਉਹ ਇੱਕ ਨਾਲ ਦੀ ਨਾਲ ਡਾਇਲ ਕਰ ਲਿਆ, ਬੰਦੇ ਦੇ ਵਿੱਚ ਪੈਸੇ ਸੀਗੇ ਸਿਮ ਦੇ, ਕਾਲ ਲੱਗ ਗਈ।
ਹੂੰ ਹੂੰ
ਅਤੇ ਉਹ ਮੈਨੂੰ ਉਵੇਂ ਆਪਦੇ ਵੱਲੋਂ ਉਹ ਵਿਚਾਰਾ ਪੂਰਾ ਆਪਾਂ ਨੂੰ ਦੱਸ ਰਿਹਾ ਸੀ ਐਂ ਕਰੋ ਜਿਉਂ ਕਰੋ ਹੈ ਨਾ। ਆਪਾਂ ਹੁਣ ਥੋੜ੍ਹੇ ਜਿਹੇ ਐਂ ਸੀਗਾ, ਮੈਂ ਕਿਹਾ ਯਾਰ ਵੀ ਇਹ ਜਿਹੜੇ ਹਿਸਾਬ ਨਾਲ ਕਹੀ ਜਾਂਦਾ, ਹੁਣ ਉੱਥੇ ਅਸੀਂ ਖੜ੍ਹੇ ਹਾਂ, ਕਾਊਂਟਰ ਨੰਬਰ ਹੁੰਦੇ ਨਾ ਮੰਨ ਲਓ ਇੱਕ ਤੋਂ ਲੈ ਕੇ ਦਸ ਤੀਕਰ, ਤੇ ਮੈਨੂੰ ਕਹਿੰਦਾ ਤੂੰ ਇੰਨੇ ਨੰਬਰ ਕਾਊਂਟਰ ਤੇ ਚੱਲ ਜਾ, ਆਪਣੀ ਉੱਥੇ ਸੈਟਿੰਗ ਆ।
ਹੂੰ ਹੂੰ।
ਤੇ ਮੈਂ ਕਿਹਾ ਯਾਰ ਬਾਈ ਇੱਥੇ ਤਾਂ ਵੀ ਲਾਈਨਾਂ ਲੱਗੀਆਂ ਵੀ ਉਹ ਪੁਲਿਸ ਵਾਲੇ ਆਵਾਜ਼ ਮਾਰ ਕੇ ਲਾਈਨ ਚ ਲਾਉਂਦੇ ਪਏ ਆ।
ਹੂੰ।
ਕਹਿੰਦਾ ਤੂੰ ਲੱਗ ਨਾ, ਤੂੰ ਜਾਣ ਕੇ ਫੋਨ ਤੇ ਹੀ ਲੱਗਾ ਰਹਿ।
ਹੂੰ।
ਮੈਂ ਠੀਕ ਆ ਜੀ। ਹੁਣ ਆਪਾਂ ਫੋਨ ਤੇ ਲੱਗੇ ਰਹੇ। ਉਹ ਹੁਣ ਮੁਲਾਜ਼ਮ ਮੇਰੇ ਕੋਲ ਆ ਗਿਆ ਉਧਰਲਾ ਮਲੇਸ਼ੀਆ ਦਾ। ਉਹ ਕਹਿੰਦਾ ਸਰ have your quiz, ਮਤਲਬ ਤੇਰੀ ਲਾਈਨ ਉੱਧਰ ਆ।
ਹੂੰ ਹੂੰ ਹੂੰ।
ਮੈਂ ਕਿਹਾ ਵੀ ਠੀਕ ਆ ਜੀ, ਉੱਧਰ ਚਲੇ ਜਾਂਦੇ ਆ। ਮੈਂ ਕਿਹਾ ਵੀ ਉਹਨੇ ਤਾਂ ਆਹ ਕਾਊਂਟਰ ਤੇ ਭੇਜਤਾ। ਕਹਿੰਦਾ ਕੋਈ ਨਹੀਂ, ਕਹਿੰਦਾ ਤੂੰ ਫੋਨ ਲੱਗਾ ਹੀ ਰਹਿਣ ਦੇ। ਉਹਨੇ ਚਲੋ ਕਹਿ, ਮੈਂ ਫੋਨ ਕੱਟਤਾ। ਮੈਂ ਆਪਦੇ ਹਿਸਾਬ ਨਾਲ ਉਹਦੇ ਨਾਲ ਕਰੀ ਗੱਲ ਵੀ ਮੈਂ ਤੁਹਾਡੀ ਕੰਟਰੀ ਵੇਖਣਾ ਚਾਹੁੰਦਾ। ਉਹਦੇ ਵਿੱਚ ਕਹਿੰਦੀ ਕੀ ਆ ਵੇਖਣ ਨੂੰ? ਮੈਂ ਕਿਹਾ ਬਿਊਟੀਫੁਲ ਜਿਹੜੀਆਂ ਪਲੇਸਿਸ ਨੇ ਉਹ ਵੇਖੂੰਗਾ। ਮੈਨੂੰ ਇਹ ਵੀ ਨਹੀਂ ਪਤਾ ਸੀ ਬਾਈ ਵੀ ਇੱਥੇ ਸਾਲਾ ਹੈ ਕੀ ਦੇਖਣ ਨੂੰ, ਪਤਾ ਹੀ ਨਹੀਂ ਸੀ।
ਕੁਛ ਵੀ ਨਹੀਂ ਸੀ ਪਤਾ ਮਲੇਸ਼ੀਆ। ਹੂੰ।
ਉਹੀ ਤੇ ਮਾੜਾ ਮੋਟਾ ਕਰ ਕਰਾ ਕੇ ਜੋੜ ਤੋੜ ਕੇ ਉਹਨੂੰ ਲੱਗਿਆ ਤਾਂ ਹੈ ਵੀ ਬੰਦਾ ਵੀ ਨਹੀਂ ਕੋਈ ਲੱਗਦਾ ਜਜ਼ਬਾਤੀ ਹੋਈ ਆ, ਕੋਈ ਨਹੀਂ ਜਾਣਦੇ।
ਹੂੰ।
ਮੇਰੇ ਵਰਗਾ ਸੌ ਲੰਘਿਆ ਹੋਣਾ ਉੱਥੇ, ਇੱਕ ਸੌ ਇੱਕ ਮੈਂ ਵੀ ਸੀ। ਲੰਘੇ ਪਾਰ ਨੂੰ। ਤੇ ਉੱਥੇ ਜਦੋਂ ਬਾਹਰ ਆਏ ਆ, ਜਿੱਥੋਂ ਟੈਚੀ ਕੇਸ ਚੱਕ ਕੇ ਜਿਹੜੀ ਉਹ ਬੈਲਟ ਜੀ ਘੁੰਮਦੀ ਆ, ਉੱਥੇ ਕਾਲੇ ਕੱਪੜਿਆਂ ਵਾਲੇ ਉਹ ਜਿਹੜੇ ਬੰਦਿਆਂ ਦੀ ਮੈਂ ਗੱਲ ਕਰਦਾ, ਉਹਨਾਂ ਨੇ ਮੈਨੂੰ ਸਾਈਡ ਤੇ ਲਾ ਲਿਆ। ਕਹਿੰਦੇ ਹਾਂਜੀ ਵੀ ਤੁਹਾਡੇ ਕੋਲ ਵੀ ਪਾਸਪੋਰਟ? ਮੈਂ ਕਿਹਾ ਵੀ ਹੈਗਾ, ਵੀ ਆਹ ਲਓ ਪਾਸਪੋਰਟ। ਕਹਿੰਦਾ ਟਿਕਟ? ਮੈਂ ਟਿਕਟ ਦੇ ਦਿੱਤੀ। ਕਹਿੰਦਾ ਰਿਟਰਨ ਟਿਕਟ। ਹੁਣ ਰਿਟਰਨ ਟਿਕਟ ਸੀਗੀ ਆਪਣੀ ਉਹ। ਉਹਨਾਂ ਨੇ ਜਦੋਂ ਮੈਂ ਉੱਥੇ ਪਹੁੰਚ ਗਿਆ, ਉਹਨੇ ਮੈਨੂੰ ਪੁੱਛਿਆ ਵੀ ਇਮੀਗ੍ਰੇਸ਼ਨ ਕਲੀਅਰ ਹੋ ਗਈ? ਉਹ ਹੋ ਸਕਦਾ ਵੀ ਉਹਨਾਂ ਨੇ ਪਹਿਲਾਂ ਹੀ ਕਰਤੀ ਹੋਵੇ ਕੈਂਸਲ ਜਾਂ ਹਜੇ ਕਰਨੀ ਹੋਵੇ। ਮੈਨੂੰ ਕਹਿੰਦਾ ਰਿਟਰਨ ਟਿਕਟ ਨਾ ਦੇਈਂ ਤੇ ਇੱਕ ਹੋਟਲ ਬੁਕਿੰਗ ਨਾ ਦੇਈਂ ਇਹਨੂੰ।
ਅੱਛਾ।
ਮੈਂ ਕਿਉਂ? ਕਹਿੰਦਾ ਇਹਨੂੰ ਹੋਟਲ ਭੇਜ ਦੂ। ਤੇ ਮੈਂ ਕਿਹਾ ਕੋਈ ਨਾ ਜੇ ਭੇਜ ਦੂਗਾ, ਬੁੱਕ ਕਰਾਇਆ ਹੀ ਆ ਆਪਾਂ।
ਹੂੰ।
ਤੇ ਕਹਿੰਦਾ ਨਹੀਂ, ਕਹਿੰਦਾ ਕੋਈ ਨਾ, ਕਹਿੰਦਾ ਵੇਖੀ। ਉਹ ਬਾਅਦ ਚ ਪਤਾ ਲੱਗਿਆ ਵੀ ਉਹ ਐਵੇਂ ਇੱਕ ਫਰਜ਼ੀ ਕਾਗਜ਼ ਸੀਗਾ ਵੀ ਹੋਟਲ ਬੁਕਿੰਗ ਹੈ ਹੀ ਨਹੀਂ ਸੀ।
ਹੂੰ।
ਬਾਕੀ ਹੋਊਗੀ ਵੀ ਆਪਾਂ ਨੂੰ ਪਤਾ ਨਹੀਂ ਯਾਰ, ਜਦੋਂ ਪਹੁੰਚੇ ਨਹੀਂ ਹਨਾ।
ਹੂੰ।
ਤੇ ਉਹਨੇ ਜਦੋਂ ਮੈਨੂੰ ਬਹਾਤਾ ਟੈਕਸੀ ਦੇ ਵਿੱਚ, ਟੈਕਸੀ ਦੇ ਵਿੱਚ ਆਪਾਂ ਬਹਿ ਗਏ। ਮੈਨੂੰ ਹੁਣ ਉਹਨੇ ਫੋਨ ਤੇ ਦੱਸਤਾ, ਕਹਿੰਦਾ ਹੋਟਲ ਬੁੱਕ ਤੈਨੂੰ ਕਹਿੰਦੇ ਆ ਵੀ ਉੱਥੇ ਛੱਡ ਕੇ ਆਉਣਗੇ, ਉੱਥੇ ਤੇਰੀ ਬੁਕਿੰਗ ਹੀ ਹੈ ਨਹੀਂ।
ਹੂੰ।
ਤੇ ਕਹਿੰਦਾ ਇਸੇ ਨਹੀਂ ਪੁਲਿਸ ਸੱਦਣੀ ਆ ਉਦੋਂ। ਤੇ ਮੇਰਾ ਭਰਾ ਕਹਿੰਦਾ ਤੂੰ ਸਾਰ ਆਪਦਾ ਮਾੜਾ ਮੋਟਾ।
ਹੂੰ।
ਹੁਣ ਉਹਨੇ ਜਦੋਂ ਇੰਨੀ ਗੱਲ ਕਹਿ ਤੀ, ਆਪਣੇ ਵੀ ਦਿਮਾਗ ਦੇ ਹਨਾ ਡੈਲ ਘੁੰਮ ਗਏ ਵੀ ਯਾਰ ਵੀ ਇਹ ਕੀ ਗੱਲ ਬਣੀ। ਫਿਰ ਮੈਂ ਉਹਨੂੰ ਅੰਗਰੇਜ਼ੀ 'ਚ ਗੱਲ ਸਮਝਾਵਾਂ, ਉਹਨੂੰ ਸਾਲੇ ਨੂੰ ਸਮਝ ਨਾ ਲੱਗੇ।
ਹੂੰ।
ਉਹਨੇ ਆਪਦਾ ਇੱਕ ਬੰਦਾ ਸੱਦ ਲਿਆ ਵੀ ਜਿਹੜਾ ਟਰਾਂਸਲੇਟਰ ਆਪਦੇ ਹਿਸਾਬ ਨਾਲ ਕਿ ਖਣੀ ਉਹਨੂੰ ਸਮਝ ਆ ਗਈ ਹੋਵੇ ਯਾਰ, ਅਗਲਾ ਹਨਾ ਆਪਣੇ ਅੱਗੇ ਨਹੀਂ ਮੰਨਿਆ।
ਹੂੰ।
ਉਹ ਮੈਨੂੰ ਕਵੇ, ਕਹਿੰਦਾ ਵੀ ਤੂੰ ਮੈਨੂੰ ਪੈਸੇ ਦੇ ਜਿੰਨੇ ਤੇਰੇ ਕੋਲ ਆ, ਤੇ ਕਹਿੰਦਾ ਵੀ ਮੈਂ ਫੇਰ ਉਤਰੂੰ। ਮੈਂ ਕਿਹਾ ਜੀ ਕਿੰਨੇ ਪੈਸੇ, how much? ਉਹ ਕਹਿੰਦਾ ਵੀ ਘੱਟੋ ਘੱਟ ਵੀ ਪੰਜ ਹਜ਼ਾਰ ਰਿੰਗੜ ਦੇ। ਤੇ ਬਈ ਹੁਣ ਮੈਂ ਉੱਥੇ ਰਿਹਾ ਕੀਤਾ, ਮੈਨੂੰ ਪਤਾ ਲੱਗਿਆ ਉਦੋਂ ਮਹੀਨੇ ਦੀ ਕਿਸੇ ਦੀ ਦੋ ਕੁ ਹਜ਼ਾਰ ਰਿੰਗੜ ਵਧੀਆ ਤਨਖਾਹ ਹੁੰਦੀ ਸੀ। ਜਦੋਂ ਉਹ ਮੇਰੇ ਤੋਂ ਪੰਜ ਹਜ਼ਾਰ ਮੰਗ ਰਿਹਾ ਸੀ, ਮੈਂ ਕਿਹਾ ਯਾਰ ਇੰਨੇ ਤਾਂ ਹੈ ਨਹੀਂ, ਕਿਉਂਕਿ ਮੈਂ ਉੱਥੇ ਨਵਾਂ ਨਵਾਂ ਗਿਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇੱਥੇ ਪਾਣੀ ਤੇਲ ਦਾ ਭਾਅ ਕੀ ਹੈ।
ਹੂੰ।
ਮੈਂ ਕਿਹਾ ਨਹੀਂ ਇੰਨੇ ਹੈ ਨਹੀਂ। ਕਰਦੇ ਕਰਾਉਂਦੇ ਕਰਦੇ ਕਰਾਉਂਦੇ ਹੁਣ ਘਰਦਿਆਂ ਨੇ ਇੱਥੋਂ ਦੋ ਹਜ਼ਾਰ ਰਿੰਗੜ ਦਿੱਤਾ ਸੀਗਾ। ਮੈਂ ਫਿਰ ਕਰਕੇ ਡਨ ਗੱਲ, ਮੈਂ ਕਿਹਾ ਵੀ ਆਹੀ ਆ ਮੇਰੇ ਕੋਲੇ। ਮੈਂ ਦੋ ਸੌ ਰੁਪਈਆ ਵਿੱਚੋਂ ਸਾਈਡ 'ਤੇ ਰੱਖ ਲਿਆ, ਅਠਾਰਾਂ ਸੌ ਰੁਪਈਆ ਉਹਨੂੰ ਦੇ ਤਾ ਗਿਆ।
ਹੁੰਦੇ ਤਾਂ ਫਿਰ ਅੱਧ ਚ ਤਾਰਤਾ ਸਾਨੂੰ।
ਉਹਨੇ ਬਈ ਕੀ ਕੀਤਾ, ਉਹ ਮੈਨੂੰ ਕਿਤੇ ਲੈ ਕੇ ਹੀ ਨਹੀਂ ਗਏ। ਉਹ ਏਅਰਪੋਰਟ ਦੇ ਬਾਹਰ ਇੱਕ ਡਿਵਾਈਡਰ ਤੋਂ ਅੰਦਰ ਵਾੜ ਲੈਂਦੇ ਸੀ, ਦੂਜੇ ਡਿਵਾਈਡਰ ਤੋਂ ਗਾਂਹ ਲੈ ਜਾਂਦੇ ਸੀਗੇ। Same as it is airport ਦੇ ਜਮਾਂ ਬਾਹਰ ਮੈਨੂੰ ਲਾਤਾ ਉਹਨਾਂ ਨੇ।
ਅੱਛਾ, ਤੇ ਫਿਰ ਉੱਥੋਂ ਕੰਮ ਤੇ ਕਿਵੇਂ ਪਹੁੰਚੇ ਬਈ ਫਿਰ, ਜਿਹੜਾ ਤੁਹਾਡੀ ਪੈਕਿੰਗ ਵਾਲਾ ਕੰਮ ਸੀ ਜਿਹੜਾ?
ਉੱਥੋਂ ਫਿਰ ਮੈਂ ਫਿਰ ਉਹ ਦੂਜੇ ਮੁੰਡੇ ਨੂੰ ਜਿਹੜਾ ਉਹ ਅੰਦਰੋਂ ਫੋਨ ਲਾਈ ਜਾਂਦਾ ਸੀ, ਮੈਂ ਕਿਹਾ ਯਾਰ ਵੀ ਚੱਲ ਵੀ ਹੁਣ ਇਹੀ ਫੋਨ ਚੱਕਦਾ ਪਿਆ ਵਾ, ਇਹਦੇ ਨਾਲ ਆਪਾਂ ਕਰੀਏ ਰਾਬਤਾ। ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਉੱਥੋਂ ਟੀ ਬੀ ਐਸ ਪੁੱਛ ਕਿਸੇ ਨੂੰ ਕੀ ਆ। ਮੈਂ ਪੁੱਛਿਆ ਵੀ ਟੀ ਬੀ ਐਸ ਸਾਲਾ ਕੀ ਹੋਵੇ ਹੈ ਨਾ। ਫਿਰ ਉਹਨੇ ਦੱਸਿਆ, ਕਹਿੰਦਾ ਵੀ ਬੱਸ ਅੱਡੇ ਨੂੰ ਕਹਿੰਦੇ ਇੱਥੇ ਟੀ ਬੀ ਐਸ, ਵੀ ਤੂੰ ਉਹ ਪੁੱਛ ਕਿਸੇ ਨੂੰ। ਮੈਂ ਉੱਥੇ ਹੁਣ ਬੰਦਾ ਆਪਣਾ ਲੰਘਿਆ ਇੱਕ ਹਿੰਦੁਸਤਾਨੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਯਾਰ ਹੈਗਾ ਇੱਥੇ ਵੀ ਬੱਸ ਸਟੈਂਡ ਕਿ ਕਹਾਂ ਪੇ ਆ? ਉਹ ਕਹਿੰਦਾ ਵੀ ਉਹ ਗੁਜਰਾਤੀ ਸੀਗਾ, ਉਹ ਵੀ ਕਵੇ ਵੀ ਨਾ ਨਾ ਨਾ। ਫਿਰ ਉਹਨੂੰ ਇੰਗਲਿਸ਼ 'ਚ ਪੁੱਛਿਆ, ਮੈਂ ਕਿਹਾ ਜੀ ਬੱਸ ਸਟੈਂਡ ਵੇਅਰ ਹੈ ਨਾ। ਫਿਰ ਉਹਨੇ ਦੱਸਿਆ, ਉਹ ਕਹਿੰਦਾ ਵੀ ਐਂ ਕਰਕੇ ਆਵੇ। ਮੈਂ ਮੱਥੇ 'ਤੇ ਹੱਥ ਮਾਰਾਂ, ਮੈਂ ਕਿਹਾ ਵੀ ਯਾਰ ਵੀ ਆਹ ਸਾਲਾ ਬੱਸ ਸਟੈਂਡ ਸੀਗਾ ਅਤੇ ਇਹ ਮੈਨੂੰ ਘੁਮਾਈ ਕਿੱਧਰ ਫਿਰੇ। ਬੱਸ ਪੈਂਚੇ ਉੱਥੇ ਜਾ ਕੇ ਬੱਸ ਦੇ ਵਿੱਚ ਉਹ ਪਹਿਲਾਂ ਪਾਸਪੋਰਟ ਲੈਂਦੇ ਤੁਹਾਡਾ, ਕਾਊਂਟਰ ਦੇ ਉੱਤੋਂ ਟਿਕਟ ਹੋ ਜਾਂਦੀ ਆ, ਚੁੱਪ ਕਰਕੇ ਤੁਸੀਂ ਬਹਿ ਜਾਂਦੇ ਆ। ਮੈਂ ਉਤਰਿਆ ਕੇਲ ਦੇ ਵਿੱਚ, ਜਿਹੜਾ ਰਾਜਧਾਨੀ ਆ, ਜਿਹਨੂੰ ਆਪਾਂ ਕੁਆਲਾਲੰਪਰ ਕਹਿੰਦੇ ਹਾਂ, ਅਤੇ ਜਾਣਾ ਸੀਗਾ ਮੈਂ ਜੋਹਰ ਬਾਰੂ ਜਮਾਂ ਸਿੰਗਾਪੁਰ ਦੇ ਬਾਰਡਰ 'ਤੇ।
ਕੁਆਲਾਲੰਪੁਰ, ਹਾਂਜੀ। ਹਾਂ, ਬਾਰਡਰ ਤੇ ਜੋਹਰ ਬਾਰੂ, ਹਾਂ।
ਉੱਥੇ ਪਹੁੰਚਿਆ ਫਿਰ ਮੈਂ ਜਾ ਕੇ ਉੱਥੇ।
ਅੱਛਾ, ਫਿਰ ਉੱਥੇ ਪਹਿਲੇ ਦਿਨ ਜਦੋਂ ਗਏ, ਫਿਰ ਕੰਮ ਤੇ ਗਏ ਉੱਥੇ ਪੈਕਿੰਗ ਵਾਲਾ ਤਾਂ
ਨਾ ਯਾਰ ਬਾਈ, ਕੰਮ 'ਤੇ ਕਿੱਥੇ ਜਾਇਆ ਗਿਆ।
ਕੰਮ ਕਿਹਦਾ ਕਿਹੜਾ ਸੀਗਾ ਵੈਸੇ ਉੱਥੇ?
ਕੰਮ ਬਈ ਉਹ ਉਹ ਦੂਜਾ ਸੀਗਾ ਆਪਣਾ, ਸ਼ਾਇਦ ਲੋਹੇ ਦੀ ਕੋਈ ਫੈਕਟਰੀ ਸੀਗੀ।
ਇੱਥੋਂ ਪੈਕਿੰਗ ਦਾ ਕਹਿ ਕੇ ਭੇਜਿਆ ਸੀ।
ਇੱਥੋਂ ਪੈਕਿੰਗ ਦਾ ਕਹਿ ਕੇ ਭੇਜਿਆ, ਅਤੇ ਉਹ ਪੈਕਿੰਗ ਵਾਲਾ ਤਾਂ ਲੋਹੇ ਵਾਲੀ ਫੈਕਟਰੀ 'ਚ ਦੂਰ ਦੂਰ ਤੱਕਰ ਨਹੀਂ ਹੁੰਦਾ।
ਹੂੰ
ਜੇ ਅਕਸਰ ਲੋਹਾ ਬੰਨਣਗੇ ਵੀ ਉਹ ਸਟ੍ਰਿਪਾਂ ਮਾਰਨਗੇ ਵੱਡੀ ਬੈਲਟ 'ਤੇ ਚੜ੍ਹਾ ਕੇ।
ਹੂੰ ਹੂੰ
ਆਪਾਂ ਨੂੰ ਹੁਣ ਪਹਿਲੇ ਦਿਨ ਤਾਂ ਅਗਲਾ ਉਹ ਸਟ੍ਰਿਪਾਂ 'ਤੇ ਵੀ ਨਹੀਂ ਚਾੜਨਾ।
ਹੂੰ
ਐਂ ਆਪਣੇ ਨਾਲ ਉਦੋਂ ਮਤਲਬ ਵੀ ਏਜੰਟ ਯਾਰ ਕਹਿੰਦੇ।
ਕੀਤਾ ਕੰਮ ਫਿਰ ਉਹਨਾਂ ਨੇ ਉਹ ਕੰਮ ਕੀਤਾ ਲੋਹੇ ਵਾਲਾ?
ਉੱਥੇ ਬਈ ਇੱਕ ਅੱਧਾ ਦਿਨ ਗਏ ਮਸਾਂ, ਫਿਰ ਭੱਜ ਗਏ।
ਨਹੀਂ। ਅੱਛਾ, ਉੱਥੋਂ ਭੱਜ ਗਏ ਸੀ?
ਉੱਥੋਂ ਭੱਜਣਾ ਪਿਆ ਬਈ, ਕਿਉਂਕਿ ਮੇਰੇ ਨਾਲ ਦੇ ਦਾ ਪਾਸਪੋਰਟ ਸੀਗਾ ਏਜੰਟਾਂ ਕੋਲੇ।
ਕਿਉਂ? ਹੂੰ
ਉਹ ਕਹਿੰਦਾ ਵੀ ਮੈਂ ਜਾ ਨਹੀਂ ਸਕਦਾ, ਤੂੰ ਮੇਰਾ ਭਰਾ। ਉਹਨੂੰ ਜਦੋਂ ਹੁਣ ਬੰਦਾ ਯਾਰ ਐਂ ਹੁੰਦਾ ਵੀ ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਬਾਹਰ। ਮੈਂ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ, ਮੈਂ ਕਿਹਾ ਵੀ ਤੂੰ ਕਿੱਥੋਂ? ਕਹਿੰਦਾ ਮੈਂ ਇੱਥੋਂ। ਮੈਂ ਕਿਹਾ ਵੀ ਮੈਂ ਇੱਥੋਂ ਆ। ਮੈਂ ਕਿਹਾ ਵੀ ਆਪਣੇ ਤਾਂ ਵੀ ਹੈਗੇ ਬੰਦੇ ਸੱਜਣ ਮਿੱਤਰ ਇੱਥੇ ਵੀ ਇੱਕ ਦੋ, ਵੀ ਮੈਂ ਉਹਨਾਂ ਨਾਲ ਗੱਲ ਕਰਕੇ ਦੇਖਦਾ। ਤੁਹਾਨੂੰ ਮੈਂ ਦੱਸਿਆ ਵੀ ਉਹ ਨਾ ਆਪਣਾ ਮੁੰਡਾ ਗਗਨ ਸੀਗਾ, ਉਹਦੇ ਨਾਲ ਵਧੀਆ ਰਾਬਤਾ ਹੁੰਦਾ ਸੀ, ਆਪਣੇ ਮੁਹੱਲੇ ਦੇ ਵਿੱਚੋਂ ਸੀਗੇ ਬੰਦੇ ਆਪਣੇ ਵਧੀਆ ਖਾਸ, ਉਹਨਾਂ ਨਾਲ ਗੱਲਬਾਤ ਹੋਈ ਜਾਂਦੀ ਸੀਗੀ।
ਹੂੰ
ਉਹ ਕਹਿੰਦੇ ਕੋਈ ਨਾ ਤੂੰ ਆ ਜਾ।
ਹੂੰ।
ਮੈਂ ਉਹਨਾਂ ਨੂੰ ਮੈਂ ਦੱਸਤਾ, ਮੈਂ ਕਿਹਾ ਯਾਰ ਵੀ ਆਹ ਗੱਲਬਾਤ ਆ, ਵੀ ਮੇਰੇ ਕੋਲ ਤਾਂ ਬੰਦਾ ਹੈਗਾ ਵੀ ਆਪਾਂ ਉਹਦੇ ਕੋਲ ਚੱਲਦੇ ਰਹਿੰਦੇ ਹਾਂ।
ਹੂੰ ਹੂੰ
ਉਹ ਕਹਿੰਦਾ ਯਾਰ ਵੀ ਮੈਂ ਤਾਂ ਜਾ ਨਹੀਂ ਸਕਦਾ, ਵੀ ਪਰ ਜੇ ਤੂੰ ਜਾਣਾ ਵੀ ਤੂੰ ਜਾਂਦਾ ਰਹਿ ਮੇਰਾ ਭਰਾ, ਵੀ ਆਪਾਂ ਤੇਰਾ ਸਮਾਨ ਕਢਾ ਦਿੰਦੇ ਕਿਵੇਂ ਨਾ ਕਿਵੇਂ ਕਰਕੇ, ਵੀ ਮੈਂ ਤਾਂ ਹੁਣ ਪਾਸਪੋਰਟ ਲੈਣਾ ਵਾ।
ਹੂੰ
ਉਹਨੂੰ ਮੈਂ ਜ਼ੋਰ ਪੂਰਾ ਲਾਇਆ, ਮੈਂ ਕਿਹਾ ਵੀ ਮੇਰੇ ਨਾਲ ਚੱਲ ਯਾਰ, ਵੀ ਆਪਾਂ ਦੇਖਾਂਗੇ ਜੋ ਵੀ ਆਪਣਾ ਹੋਇਆ ਕੀਤਾ, ਵੀ ਕੋਈ ਗੱਲ ਨਹੀਂ ਬਾਬਾ ਨਾਨਕ, ਮੈਂ ਕਿਹਾ ਵੀ ਤੈਨੂੰ ਵੀ ਪਾਰ ਲੰਘਾਊਗਾ।
ਕਰ ਲਾਂਗੇ। ਹਾਂ।
ਪਰ ਉਹ ਕਹਿੰਦਾ ਵੀ ਨਹੀਂ ਯਾਰ, ਵੀ ਮੈਂ ਪਾਸਪੋਰਟ ਛੱਡ ਕੇ ਗਿਆ ਚਲਾ ਵੀ ਹੁਣ, ਕਿਉਂਕਿ ਐਂ ਸੀ ਨਾ ਬਈ ਵੀ ਜਿਹੜੇ ਅਸੀਂ ਵੀ ਉਹ ਵੀ ਗਾਂਹ ਰਫੂਜੀ ਸੀ, ਰਫੂਜੀ ਐ ਵੀ ਹੁਣ ਉਹ ਕਿਹੜਾ ਵੀ ਗਾਂਹ ਮੇਨ ਏਜੰਟ ਉਹ ਵੀ ਨਹੀਂ ਸੀ, ਉਹ ਵੀ ਸਾਡੇ ਵਰਗੇ ਨੰਬਰਦਾਰ ਗਾਂਹ ਨਿਯੁਕਤ ਕੀਤੇ ਸੀ ਵੀ ਹਾਂ ਵੀ ਜੇ ਕੋਈ ਆਇਆ ਉਹਨੂੰ ਠਹਿਰ ਸੰਭਾਲ ਕਰ ਲਿਓ ਜਾਂ ਕਿਵੇਂ ਆ ਕਿਵੇਂ ਨਹੀਂ।
ਹੂੰ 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 ਹੂੰ
ਉਹ ਉਹ ਟ੍ਰੇਨ ਕਰਕੇ ਰੱਖੇ ਹੋਏ ਸੀਗੇ ਆਪਦੇ ਲਈ, ਉਹ ਬਣਦੇ ਤਾਂ ਪੂਰੇ ਤੇਰਾਂ ਪੜ੍ਹੇ ਸੀਗੇ, ਪਰ ਸਾਨੂੰ ਕਿਤੇ ਨਾ ਕਿਤੇ ਜਾ ਕੇ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਬੰਦਾ ਯਾਰ ਵੀ ਇਹ ਉਹ ਗੱਲਬਾਤ ਵਾਲਾ ਹੈ ਨਹੀਂ ਜਿੱਡੀ ਹੈ ਨਾ ਬਣਾ ਰਿਹਾ।
ਹੂੰ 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 ਹੂੰ
ਫਿਰ ਉਹ ਵਿਚਾਰਾ ਉੱਥੇ ਉਹਨੂੰ ਰੁਕਣਾ ਪਿਆ ਜਾਂ ਕਿਵੇਂ ਲਾ ਲਓ ਵੀ, ਫਿਰ ਮੈਂ ਉੱਥੋਂ ਨਿਕਲਿਆ।
ਤੁਸੀਂ ਨਿਕਲ ਗਏ। ਅੱਛਾ, ਤੁਸੀਂ ਇੱਕ ਦੱਸਦੇ ਹੁੰਦੇ ਹੋ ਵੀ ਉੱਥੇ ਕੋਈ ਗੋਲੀ ਗੋਲੀ ਵੀ ਚੱਲੀ ਸੀ ਜਦੋਂ ਤੁਸੀਂ ਪਹਿਲੇ ਦਿਨ ਹੀ ਉੱਥੇ ਗਏ ਸੀ,
ਉੱਥੇ ਬਈ ਹਾਂ ਰਾਤ ਨੂੰ ਪੁਲਿਸ ਵਾਲੇ ਕੋਈ ਹੋ ਸਕਦਾ ਕੋਈ ਬਾਰਡਰ ਤੋਂ ਕੋਈ ਹੋਣਗੇ, ਕਿਉਂਕਿ ਉਦੋਂ ਤੱਕ ਪਤਾ ਨਹੀਂ ਸੀ ਵੀ ਆਪਾਂ ਬਾਰਡਰ 'ਤੇ ਬੈਠੇ ਹਾਂ,
ਤੁਸੀਂ ਬਾਰਡਰ ਦੇ ਨੇੜੇ ਸੀਗੇ।
ਬਿਲਕੁਲ ਨੇੜੇ ਸੀ ਬਾਈ।
ਹੂੰ
ਅਤੇ ਉੱਥੇ ਨਾਲ ਜਿਹੜੇ ਆਪਣੇ ਆਹ ਨਾਰੀਅਲ ਦੇ ਰੁੱਖ ਹੁੰਦੇ ਆ, ਇਹ ਬਹੁਤ ਆ ਉੱਥੇ,
ਹੂੰ ਹੂੰ
ਵੇਖਿਆ ਇਹ ਉੱਚੇ ਉੱਚੇ। ਤਾਂ ਉੱਥੇ ਰਾਤ ਨੂੰ ਗੋਲੀਬਾਰੀ ਵਗੈਰਾ ਹੋਈ ਅਤੇ ਉਹ ਜਿਹੜੇ ਸੀਨੀਅਰ ਸੀ ਸਾਡੇ ਉਹਨਾਂ ਨੇ ਡਰਾਤਾ।
ਹੂੰ
ਉਹ ਕਹਿੰਦੇ ਵੀ ਇਹ ਤਾਂ ਕਹਿੰਦਾ ਕਾਕਾ ਅੰਦਰ ਆ ਜਾ, ਇਹ ਨਾ ਹੋਵੇ ਕਹਿੰਦਾ ਵੀ ਇੱਧਰ ਨੂੰ ਕਹਿੰਦਾ ਤੁਰੇ ਆਉਣ, ਕਿਉਂਕਿ ਉੱਥੇ ਬਈ ਆਪਾਂ ਨੂੰ ਪਤਾ ਹੀ ਨਹੀਂ ਵੀ ਇਹ ਚੋਰ ਆ ਕਿ ਪੁਲਿਸ ਆ, ਆਪਣੇ ਨਾਲ ਕੀ ਕਰਨਗੇ ਕੀ ਨਾ ਕਰਨਗੇ। ਇੱਕ ਤਾਂ ਹੁੰਦਾ ਵੀ ਮੰਨ ਲਓ ਵੀ ਆਪਾਂ ਇੱਥੋਂ ਦਿੱਲੀ ਉੱਠ ਜਾਂਦੇ ਹਾਂ ਜਾਂ ਗੁਜਰਾਤ ਗਏ ਜਾਂਦੇ, ਆਪਾਂ ਉੱਥੇ ਤਾਂ ਇਹ ਵੀ ਕਹਿ ਦਾਂਗੇ ਹਿੰਦੀ 'ਚ ਗੱਲ ਕਰ ਲਾਂਗੇ, ਉਹ ਬੋਲਦੇ ਹੀ ਮਲਈ ਆ ਬਈ ਜਾਂ ਤਾਮਿਲ ਬੋਲਦੇ ਆ, ਆਪਣੇ ਉਹ ਨੇੜੇ ਤੇੜੇ ਵੀ ਨਹੀਂ ਹੈ ਨਾ।
ਹੂੰ
ਆਪਾਂ ਨੂੰ ਤਾਂ ਅੰਨਾ ਤੋਂ ਅੱਗੇ ਤਾਂ ਆਉਂਦਾ ਵੀ ਕੁਛ ਨਹੀਂ, ਉਹ ਵੀ ਤਾਂ ਪਤਾ ਵੀ ਭੈਣ ਭਰਾ ਨੂੰ ਕਹਿੰਦੇ ਆ ਹੈ ਨਾ, ਜਾਂ ਮਾੜਾ ਮੋਟਾ ਜਵਾਕਾਂ ਦੇ ਆਪਾਂ ਬੈਠ ਕੇ
ਹੂੰ ਜਾਨੂ ਲੈਂਗੁਏਜ ਬਣਾਵਾਂਗੇ, ਜਾਨੂ ਅਗਲਾ ਠੋਕ ਕੇ ਹੋ ਜਾਊ।
ਉਹਨੇ ਨੂੰ ਤਾਂ ਫਿਰ ਕਹਾਣੀਆਂ ਕਈ ਪੈ ਜਾਣਗੀਆਂ। ਜਿਵੇਂ ਹੁਣ ਜ਼ਿਆਦਾ ਦੂਰ ਨਾ ਜਾਓ, ਪਰਦੇਸੀ ਬੰਦਾ ਪੰਜਾਬੀ ਬੋਲੇ ਪਤਾ ਲੱਗ ਜਾਂਦਾ ਨਾ ਵੀ ਇਹ ਇੱਥੋਂ ਵਾਲਾ ਹੈ ਨਹੀਂ।
ਹੂੰ ਹੂੰ
ਅਤੇ ਆਪਾਂ ਹੁਣ ਕਿਸੇ ਦੇ ਬਣਾਂਗੇ ਨੇੜਲੇ ਜੇ ਵੀ ਹਾਂ ਵੀ ਆਪਾਂ ਤਾਂ ਇੱਧਰ ਦੇ ਹਾਂ, ਜਿੰਨੇ ਮਰਜ਼ੀ ਚਲਾਕ ਬਣ ਜਾਈਏ, ਕਈ ਬੰਦੇ ਹੈਗੇ ਉੱਥੇ ਪਤਾ ਹੀ ਨਹੀਂ ਲੱਗਦਾ ਵੀ ਇਹ ਕਿਹੜੀ ਬੋਲਦੇ ਪਏ ਭਾਸ਼ਾ, ਇੱਧਰਲੀ ਆ ਕਿ ਉੱਧਰਲੀ ਆ, ਕਿ ਇਹ ਬੰਦੇ ਉੱਧਰ ਦੇ ਹੀ ਆ, ਇਹੋ ਜਿਹੇ ਪਹਿਰਾਵੇ ਉਹਨਾਂ ਦੇ, ਪਰ ਫੇਰ ਵੀ ਕੈਚ ਕਰ ਲੈਂਦੀ ਪੁਲਿਸ ਉੱਥੋਂ ਦੀ ਬਾਈ।
ਅੱਛਾ, ਫਿਰ ਤੁਸੀਂ ਕੰਮ ਉੱਥੇ ਆਮ ਸਿੰਪਲ ਲੱਗੇ ਸੀ ਕਰਨ ਜੋ?
ਹਾਂ ਬਾਈ,
ਕਿਹਦਾ ਕੰਮ ਸੀ ਉੱਥੇ?
ਉੱਥੇ ਆਪਣਾ ਬੰਦਾ ਮਿੱਤਰ ਹੀ ਸੀਗਾ, ਉਹ ਦੁੱਧ ਦੇ ਕੰਮ 'ਤੇ ਲੱਗ ਗਿਆ ਸੀ ਬਾਈ।
ਅੱਛਾ, ਕਿੰਨਾ ਚਿਰ ਕੀਤਾ ਫਿਰ?
ਮੈਂ ਬਈ ਕੀਤਾ ਉੱਥੇ ਘੱਟੋ ਘੱਟ ਚਾਰ ਪੰਜ ਮਹੀਨੇ ਕੀਤਾ ਕੰਮ।
ਚਾਰ ਪੰਜ ਮਹੀਨੇ।
ਹਾਂ
ਫਿਰ ਫੜੇ ਕਿਵੇਂ? ਬਿਨਾਂ ਵੀਜ਼ੇ ਤੋਂ ਹੋ ਗਏ ਸੀਗੇ?
ਵੀਰੇ, ਤਰੀਕ ਭੁਗਤਣ ਗਏ,
ਕਿਵੇਂ?
ਤਰੀਕ ਭੁਗਤਣ ਗਏ, ਉੱਥੇ ਲੜਾਈ ਹੋ ਗਈ
ਹੂੰ ਤਰੀਕ ਕਿਹਦੀ ਭੁਗਤਣਗੇ?
ਆਪਦੀ।
ਹੂੰ
ਉੱਥੇ ਪਹਿਲਾਂ ਉਹਨਾਂ ਨੇ ਸਾਨੂੰ ਪੂਰਾ, ਜਦੋਂ ਮੇਰੀ ਮੈਂ ਆਉਣਾ ਨਹੀਂ ਸੀ ਵਾਪਸ, ਕਿਉਂ ਨਹੀਂ ਆਉਣਾ ਸੀ, ਕਿਉਂ ਮੇਰਾ ਉੱਥੇ ਦੁੱਧ ਦਾ ਕੰਮ ਮੈਂ ਚੱਲ ਪਿਆ ਵਧੀਆ ਹੈ ਨਾ, ਆਪਾਂ ਨੂੰ ਲੱਗਿਆ ਵੀ ਚੱਲ ਯਾਰ ਜੋ ਆ ਜਿਵੇਂ ਵੀ ਆ, ਹੁਣ ਜਿੰਨੇ ਕੁ ਲਾ ਕੇ ਆਏ ਆ ਜਾਂ ਉਨੇ ਕੁ ਪੂਰੇ ਕਰ ਲਈਏ, ਜਾਂ ਜਿਵੇਂ ਵੀ ਲਾ ਲਈਏ ਵੀ ਆਪਦਾ ਗੁਜ਼ਾਰਾ ਹੀ ਆ ਵੀ ਚੱਲ ਕੋਈ ਨਹੀਂ ਹੌਲੀ ਹੌਲੀ ਹੋ ਜਾਂਗੇ ਸੈੱਟ, ਬੰਦਾ ਇੱਕ ਮਨ ਬਣਾ ਹੀ ਲੈਂਦਾ।
ਵਾਪਸ ਆਉਣਾ ਸੀ? ਹਾਂ। ਹੂੰ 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 ਹੂੰ
ਅਤੇ ਉਦੋਂ ਬਾਅਦ ਕੀ ਬਣਦਾ ਵੀ ਅਕਤੂਬਰ ਦੇ ਵਿੱਚ ਆਪਣੀ ਮਾਤਾ ਦੀ ਡੈਥ ਹੋ ਜਾਂਦੀ ਹੈ, ਮਾਤਾ ਦੀ ਡੈਥ ਹੋ ਜਾਂਦੀ ਹੈ।
ਮਾਤਾ ਦੀ ਡੈਥ ਹੋ
ਉਦੋਂ ਫਿਰ ਮੈਂ ਨੀਂਹ ਧਰ ਦਿੰਦਾ ਵਾਪਸ ਆਉਣ ਦੀ, ਵੀ ਹੁਣ ਤਾਂ ਯਾਰ ਵੀ ਜਿਹਦੇ ਕਰਕੇ ਬੈਠੇ ਸੀ, ਇੱਕ ਬੰਦੇ ਦੀ ਕੁਆਰਾ ਹੁੰਦਾ ਮਾਂ ਹੁੰਦੀ ਹੈ, ਅਤੇ ਜਦੋਂ ਵਿਆਹਿਆ ਜਾਂਦਾ ਉਦੋਂ ਘਰ ਵਾਲੀ, ਅਤੇ ਜਦੋਂ ਬੱਚੇ ਹੋ ਜਾਣ ਫਿਰ ਉਦੋਂ ਨੇੜੇ ਬੰਦੇ ਦੇ ਕੁਛ ਨਹੀਂ ਹੁੰਦਾ।
ਵੀ ਜਾਣਾ।
ਮੈਨੂੰ ਐਂ ਲੱਗਿਆ, ਮੈਂ ਕਿਹਾ ਯਾਰ ਮਾਂ ਹੈਗੀ ਆ, ਆਪਾਂ ਚੱਲੀਏ ਹੁਣ, ਵੀ ਹੁਣ ਵੀ ਦੂਰ ਤੇਰਾ ਕੁਛ ਬਚਿਆ ਹੀ ਨਹੀਂ।
ਅੱਛਾ। ਹੂੰ
ਫਿਰ ਉਦੋਂ ਤੋਂ ਨੀਂਹ ਰੱਖਤੀ ਸੀ। ਫਿਰ ਸਟੈਪ ਬਾਏ ਸਟੈਪ ਚੀਜ਼ਾਂ ਚੱਲਦੀਆਂ ਰਹੀਆਂ। ਉੱਥੇ ਲੜਾਈ ਦਾ ਹੋ ਜਾਣਾ ਸਾਡੇ ਉੱਥੇ, ਜਦੋਂ ਅਸੀਂ ਤਰੀਕ ਭੁਗਤਣ ਜਾਂਦੇ ਹਾਂ, ਫਿਰ ਪੁਲਿਸ ਵਾਲਿਆਂ ਨੇ ਚੈਕਿੰਗ ਤਾਂ ਕਰਨੀ ਸੀ ਵੀ ਕਿਹੜੇ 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 ਨਹੀਂ, ਜੋ ਨਿਕਲ ਗਿਆ ਸੋ ਨਿਕਲ ਗਿਆ, ਜਿਹੜਾ ਅੜ ਗਿਆ ਸੋ ਅੜ ਗਿਆ।
ਤੇ ਫਿਰ ਮਾਂ ਦੀ ਡੈਥ ਹੋ ਜਾਂਦੀ ਹੈ, ਤੁਸੀਂ ਮਾਂ ਦੇ ਸੰਸਕਾਰ ਤੇ ਨਹੀਂ ਪਹੁੰਚ ਪਾਉਂਦੇ?
ਨਹੀਂ ਪਹੁੰਚਿਆ ਜਾਂਦਾ ਬਾਈ। ਇਹ ਤਾਂ ਮਤਲਬ ਵੀ ਇੱਕ ਸੰਸਕਾਰ ਤਾਂ ਬਹੁਤ ਨੇੜ ਦੀ ਚੀਜ਼ ਆ, ਵੀ ਮੰਨ ਲਓ ਜੇ ਅੱਜ ਡੈਥ ਹੋਈ ਆ, ਹਫ਼ਤੇ ਤੀਕਰ ਦਸਾਂ ਦਿਨਾਂ ਤੀਕਰ ਬੰਦੇ ਨੇ ਸੰਸਕਾਰ ਕਰਨਾ ਹੀ ਕਰਨਾ। ਬਈ ਮੈਂ ਤਾਂ ਉਹ ਆ, ਮੇਰੇ ਤੋਂ ਭੋਗ ਤੱਕ ਵੀ ਨਹੀਂ ਆਇਆ ਗਿਆ, ਭੋਗ 'ਤੇ ਵੀ ਨਹੀਂ ਆਇਆ ਗਿਆ।
ਭੋਗ ਤੇ ਵੀ ਨਹੀਂ ਆਏ।
ਇੱਕ ਬਸ ਜਿਵੇਂ ਕਹਿ ਲਈਏ ਵੱਡਾ ਭਰਾ ਸੀ ਮੇਰਾ, ਉਹ ਇੱਕ ਨਿਉ ਹੀ ਰੱਖ ਗਿਆ। ਉਹ ਕਹਿੰਦਾ ਯਾਰ ਵੀ ਚਲੋ ਸੰਸਕਾਰ ਬਿਨਾਂ ਆਪਾਂ ਨਹੀਂ ਰਹਿ ਸਕਦੇ ਸੀ, ਆਪਾਂ ਨੂੰ ਕਰਨਾ ਪੈ ਗਿਆ, ਵੀ ਹੁਣ ਐਂ ਆ ਵੀ ਚੱਲ ਛੋਟਾ ਵਾ ਉਹ, ਉਹਨੇ ਰੁਕਣਾ ਤਾਂ ਹੈ ਨਹੀਂ ਇੱਥੇ, ਉਹਨੇ ਆ ਹੀ ਜਾਣਾ ਕਿਵੇਂ ਨਾ ਕਿਵੇਂ ਆਊਗਾ, ਅਤੇ ਆਪਾਂ ਯਾਰ ਵੀ ਐਂ ਕਰੀਏ ਵੀ ਆਪਾਂ ਫੁੱਲ ਉਹ ਪਾ ਦੂਗਾ, ਜਿਹਨੂੰ ਆਪਾਂ ਅਸਥੀਆਂ ਕਹਿ ਦਿੰਦੇ ਹਾਂ, ਅਸਥ ਪਾ ਦੂਗਾ।
ਹੂੰ
ਫਿਰ ਉਹ ਅਸਥ ਜਮ੍ਹਾਂ ਕਰਾ ਗਿਆ ਸੀ
ਅੱਛਾ, ਫਿਰ ਉਹ ਤੁਸੀਂ ਨੇ ਆਪਣੇ ਹੱਥੀਂ ਪਾਏ।
ਉਹ। ਮੈਂ
ਚਲੋ ਫਿਰ ਵੀ ਇੱਕ ਸੰਤੁਸ਼ਟੀ ਹੈ ਕਿ
ਕਿਤੇ ਨਾ ਕਿਤੇ, ਹਾਂਜੀ ਬਿਲਕੁਲ, ਪਰ ਐਂ ਆ ਹਜੇ ਤੱਕ ਵੀ ਦਿਮਾਗ ਦੇ ਵਿੱਚ ਐਂ ਸਿਚੁਏਸ਼ਨ ਬਣੀ ਹੋਈ ਆ ਵੀ ਕਈ ਮੌਕੇ ਯਕੀਨ ਜਿਹਾ ਨਹੀਂ ਆਉਂਦਾ, ਸੁਪਨਾ ਆ ਹੀ ਜਾਂਦਾ। ਨਾ ਤਾਂ ਜੰਮੇ ਨਾਲ ਦੇ ਭੁੱਲਦੇ ਆ ਅਤੇ ਨਾ ਜਿਹਨੇ ਜੰਮਿਆ ਹੋਵੇ ਉਹ ਭੁੱਲਦਾ।
ਜੰਮਿਆ ਉਹ ਭੁੱਲਦਾ। ਅੱਛਾ ਬਾਈ, ਜੇਲ੍ਹ ਦਾ ਮਾਹੌਲ ਕਿਵੇਂ ਸੀ? ਤੁਸੀਂ ਫੜੇ ਗਏ ਜਾਂਦੇ ਹੋ, ਫਿਰ ਜੇਲ੍ਹ ਦੇ ਵਿੱਚ ਕਿੰਨਾ ਸਮਾਂ ਲਾਉਣਾ ਲਾਉਣਾ ਪੈਂਦਾ?
ਥੋੜ੍ਹਾ ਟਾਈਮ ਹੀ ਲਾਉਣਾ ਪਿਆ, ਕਿਉਂਕਿ ਸਾਡਾ ਵਕੀਲ ਸੀਗਾ ਗੁਣਾ ਕਰਨ, ਉਹਦਾ ਨਾਂ ਤਾਂ ਮੇ ਵੀ ਕੁਛ ਹੋਰ ਸੀ, ਕੇ ਗੁਣਾ ਕਰਨ, ਪਰ ਉਹਨੇ ਸਾਨੂੰ ਕਢਾ ਲਿਆ ਸੀ ਟਾਈਮ ਨਾਲ।
ਕਿੰਨੇ ਕੁ ਦਿਨ? ਹੂੰ ਹੂੰ ਕਿੰਨੇ ਦਿਨ ਲਾਏ ਨੇ?
ਮੈਂ ਲਾਏ ਹੋਣਗੇ ਉੱਥੇ ਸਤਾਰਾਂ ਕੁ ਦਿਨ,
ਸਤਾਰਾਂ ਦਿਨ।
ਸਤਾਰਾਂ ਬਸ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ, ਜ਼ਿਆਦਾ ਟਾਈਮ ਨਹੀਂ।
ਕਿਵੇਂ ਆ ਜੇਲ੍ਹ ਉੱਥੇ ਦੀ?
ਜੇਲ੍ਹ ਬਈ ਨਜ਼ਾਰਾ ਹੀ ਆ ਉੱਥੇ, ਉਹ ਆਪਦਾ ਇੱਕ ਐਕਸਪੀਰੀਅੰਸ ਆ।
ਫਿਰ ਵੀ ਹੂੰ
ਨਾ ਇਕੱਲੇ ਮਹਾਰਾਜ ਉੱਥੇ ਕਿਸੇ ਨੂੰ, ਜਿਹੜਾ ਵੀ ਉੱਥੇ ਜੇਲ੍ਹ ਜਾਂਦਾ ਬਈ, ਉੱਥੇ ਮੁੜ ਕੇ ਉਹ ਬੰਦਾ ਜਾਂ ਤਾਂ ਉੱਥੇ ਪੱਕਾ ਰਹਿਣ ਲੱਗ ਜਾਂਦਾ ਅਤੇ ਜਾਂ ਉੱਥੋਂ ਦਾ ਫੂਡ ਹੀ ਇਹੋ ਜਿਹਾ ਬਈ, ਸੀ ਫੂਡ ਮਿਲਦਾ ਅੰਦਰ।
ਹੂੰ
ਸੀ ਫੂਡ ਕਿਵੇਂ ਆ ਬਈ, ਜਿਵੇਂ ਲਾ ਲਓ ਇੰਨੇ ਕੁ ਚੌਲ, ਨਾਲ ਸੁੱਕੀਆਂ ਮਿਰਚਾਂ ਅਤੇ ਨਾਲ ਚਟਨੀ,
ਉਹ ਖਾਣਾ
ਉਹੀ ਖਾਣੇ ਬਈ। ਉਹ ਤੁਸੀਂ ਖਾਓਗੇ, ਤੁਸੀਂ ਉਂਝ ਵੀ ਉਹ ਮਤਲਬ ਵੀ ਜਿਵੇਂ ਤੁਹਾਨੂੰ ਮੈਂ ਦੱਸ ਰਿਹਾ, ਤੁਹਾਡੇ ਦਿਮਾਗ 'ਚ ਇੱਕ ਇਮੇਜ ਕ੍ਰੀਏਟ ਹੋ ਹੀ ਗਈ ਹੋਣੀ ਆ। ਉਹ ਫੂਡ ਤੁਸੀਂ ਵੇਖੀ ਵੀ ਜਾਓਗੇ ਨਾ, ਖਾਣਾ ਤਾਂ ਆਪਾਂ ਕਹਿੰਦੇ ਆ ਵੀ ਖਾ ਹੀ ਲੈਣਾ, ਅੰਦਰ ਚਲਿਆ ਜਾਣਾ, ਉਹਨੇ ਕੋਈ ਰਿਐਕਟ ਕਰਨਾ ਹੀ ਕਰਨਾ।
ਹੂੰ
ਪਰ ਜਦੋਂ ਆਪਾਂ ਉਹਨੂੰ ਆਪਾਂ ਵੇਖੀ ਜਾਵਾਂਗੇ ਵੇਖੀ ਜਾਵਾਂਗੇ, ਬੰਦੇ ਦੇ ਹਾਲਾਤ ਅੱਜ ਹੋਰ ਕੱਲ੍ਹ ਹੋਰ, ਹੌਲੀ ਹੌਲੀ ਕਿੰਨੇ ਦਿਨ ਤਾਂ ਯਾਰ ਖਾਧਾ ਹੀ ਨਹੀਂ, ਆਪਦੇ ਆਪ ਤੇ ਜ਼ੋਰ ਰੱਖਿਆ।
ਹੂੰ ਤੇ ਪੁਲਿਸ ਫਿਰ ਕੁੱਟਦੀ ਵੀ ਆ ਬਾਈ, ਕੁੱਟਮਾਰ ਵੀ ਕਰ?
ਪੁਲਿਸ ਬਾਈ ਅੰਦਰ ਜਿਹਦਾ ਤਾਂ ਮਾੜੀ ਮੋਟੀ ਬੰਨ ਟੋਪੀ ਬਣ ਜਾਂਦੀ ਹੈ, ਕਿਉਂਕਿ ਯਾਰ ਪੰਜਾਬੀ ਤੇ ਕਾਲੇ ਉੱਥੇ ਅੰਦਰ ਮਿਲ ਜਾਂਦੇ ਆ।
ਹੂੰ
ਇੱਕ ਆਪਣੀ ਪੰਜਾਬੀ ਕੌਮ, ਦੂਜੀ ਉੱਥੇ ਤਾਮਿਲ ਜਿਹੜੇ ਬੰਦੇ, ਉਹ ਮਿਲ ਮੁਲ ਜਾਂਦੇ ਆ ਉਹਨਾਂ ਦੇ, ਕਿਉਂਕਿ ਉੱਥੇ ਬੰਦੇ ਪੁਰਾਣੇ ਪੈਦਾਇਸ਼ੀ, ਜਿਵੇਂ ਸਮੁੰਦਰੀ ਜਹਾਜ਼ਾਂ ਦਾ ਕਾਰੋਬਾਰ ਹੁੰਦਾ ਸੀ ਪਹਿਲਾਂ, ਕੋਈ ਸਦੀਆਂ ਦੇ ਪੀੜ੍ਹੀਆਂ ਦੇ ਉੱਥੇ ਬੈਠੇ ਹੋਏ ਆ।
ਹੂੰ ਹੂੰ
ਉਹ ਜਿਨ੍ਹਾਂ ਦੇ ਤਾਂ ਹੋ ਜੇ ਹੋ ਜੇ, ਤੇ ਜਿਹਦਾ ਫਿਰ ਨਹੀਂ ਤਾਂ ਫਿਰ ਨਹੀਂ ਬਈ। ਉੱਥੇ ਕਈ ਤਾਂ ਇਹੋ ਜਿਹੀਆਂ, ਜਿਵੇਂ ਮੰਨ ਲਓ ਜਨਾਨਾ ਜਿਹੜੀਆਂ ਹੈਗੀਆਂ ਨੇ ਬਈ, ਉਹ ਉੱਥੇ ਵਿੱਚ ਪ੍ਰੈਗਨੈਂਟ ਵੀ ਹੋ ਜਾਂਦੀਆਂ ਨੇ। ਹੁਣ ਉਹ ਕਿਵੇਂ ਹੋ ਜਾਂਦੀਆਂ ਨੇ ਬਈ?
ਸਭ ਕੁਝ ਗਲਤ ਚੱਲਦਾ,
ਕਿਉਂ ਨਹੀਂ ਯਾਰ? ਜਦੋਂ ਇੱਕ ਤੁਸੀਂ ਦੇਸ਼ ਦੇ ਨਾਗਰਿਕ ਹੋ, ਇੱਕ ਹੁਣ ਇੱਥੇ ਆਪਾਂ ਨੂੰ ਪਤਾ ਹੀ ਨਹੀਂ ਵੀ ਇਹ ਬੰਦਾ ਸਾਡੇ ਦੇਸ਼ ਦਾ ਨਾਗਰਿਕ ਹੈਗਾ ਕਿ ਨਹੀਂ ਹੈਗਾ, ਕਿਹੜੀ ਮਨਸ਼ਾ ਨਾਲ ਆਇਆ ਹੋਇਆ।
ਫੇਰ ਪੁਲਿਸ ਕਰਦੀ ਆ ਆਪਣਾ ਕੰਮ। ਅੱਛਾ, ਇੱਕ ਮੈਂ ਹੁਣ ਇੰਟਰਵਿਊ ਦੀ ਸਮਾਪਤੀ ਵੱਲ ਜਾਣਾ। ਇੱਕ ਤੁਸੀਂ ਮੈਨੂੰ ਦੱਸਦੇ ਸੀਗੇ ਕਿ ਕੋਈ ਕੰਧ ਦੇ ਨਾਲ ਬੈਠਣ ਲੱਗੇ ਸੀ, ਉੱਥੇ ਕੋਈ ਕਰੰਟ ਵਗੈਰਾ ਵੀ ਛੱਡਿਆ ਹੋਇਆ ਸੀ ਪ੍ਰਭਜੀਤ, ਉਹ ਕੀ ਕਹਾਣੀ ਸੀ ਉਹ?
ਹਾਂਜੀ ਬਾਈ, ਬਿਲਕੁਲ ਬਾਈ। ਉਹ ਇੱਕ ਸੈੱਲ ਬਣਾਏ ਹੁੰਦੇ ਨੇ ਇਹਨਾਂ ਨੇ, ਥਾਣੇ ਦੇ ਵਿੱਚ ਲਾ ਲਓ ਜਾਂ ਕਿਤੇ ਵੀ ਲਾ ਲਓ।
ਹੂੰ ਹੂੰ
ਮੈਂ ਤਾਂ ਜੇਲ੍ਹ ਦੇ ਵਿੱਚ ਮੇਰੇ ਨਾਲ ਇਹ ਕੰਮ ਹੋਇਆ, ਜਦੋਂ ਅਸੀਂ ਉੱਥੇ ਅੰਦਰ ਵੜ ਗਏ ਤੇ ਐ ਲੋਹੇ ਨੂਮਾ ਚੀਜ਼ ਸੀ, ਉਹਦੇ ਨਾਲ ਜਦੋਂ ਬਹਿਣ ਲੱਗੇ ਤਾਂ ਮੁੰਡਾ ਆਇਆ, ਉਹਨੇ ਇੱਥੋਂ ਐ ਧੌਣ ਤੋਂ ਫੜਿਆ, ਮੈਨੂੰ ਮਾਰਿਆ।
ਹੂੰ
ਮੈਂ ਕਿਹਾ ਕੀ ਗੱਲ ਹੋ ਗਈ ਬਾਈ, ਬਹਿ ਤਾਂ ਲੈਣ ਦੇ। ਉਹ ਕਹਿੰਦਾ ਤੂੰ ਪਾਗਲ ਆ। ਮੈਂ ਕਿਵੇਂ? ਕਹਿੰਦਾ ਯਾਰ ਮੈਂ ਇੱਥੋਂ ਸੁਣਿਆ ਨਾਲ ਦੇ ਤੋਂ ਵੀ ਇਹਦਾ ਕਹਿੰਦੇ ਕਰੰਟ ਆ ਕੰਧਾਂ ਦਾ। ਮੈਂ ਅੱਛਾ ਜੀ।
ਅੱਛਾ,
ਕਹਿੰਦਾ ਇਹਦਾ ਕੰਧਾਂ 'ਚ ਕਰੰਟ ਛੱਡਿਆ ਹੋਇਆ।
ਤੁਸੀਂ ਕੰਧ ਨਾਲ ਢਾਸਣਾ ਲਾ ਕੇ ਨਹੀਂ ਬਹਿ ਸਕਦੇ?
ਨਾ ਬਈ। ਤੇ ਜਦੋਂ ਅਸੀਂ ਬਾਹਰ ਆਏ ਆ, ਤਰੀਕਾਂ ਤੇ ਉੱਥੇ ਜਾਣ ਲੱਗ ਗਏ ਆ, ਉਹ ਇੱਕ ਕਹਿੰਦਾ ਮੈਨੂੰ ਇਹਨਾਂ ਨੇ ਕਹਿੰਦਾ ਰੱਖਿਆ ਹੀ ਆ ਬੰਦ ਕਮਰੇ 'ਚ, ਕਹਿੰਦਾ ਏਸੀ ਫੁੱਲ ਕਰ ਦਿਆ ਕਰਨ।
ਅੱਛਾ।
ਤੇ ਕਹਿੰਦਾ ਵੀ ਉਹ ਜਿਹੜਾ ਦੂਜਾ ਨਹੀਂ ਹੁੰਦਾ ਬਈ, ਹੁਣ ਅੱਜ ਕੱਲ ਆਪਣੇ ਉਹ ਚੱਲਣ ਲੱਗ ਗਿਆ ਗੱਡੀਆਂ ਦੇ ਵਿੱਚ ਅੰਦਰ ਬਾਹਰ ਲੱਗਣ ਵਾਲਾ ਕੰਬਲ ਜਿਹਾ, ਜਿਹੜਾ ਧੁੱਪ ਤੋਂ ਵੀ ਠੰਡੀ ਰਹਿੰਦੀ ਗੱਡੀ ਜਾਂ ਕਿਵੇਂ ਲਾ ਲਓ, ਟੈਂਕੀਆਂ ਦੇ ਕਵਰ ਬਣਦੇ ਹੁਣ ਆਉਂਦੇ।
ਹੂੰ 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 ਹੂੰ
ਕਹਿੰਦਾ ਉਹ ਦਿੱਤਾ, ਉਹ ਕਹਿੰਦਾ ਨਾ ਮੂੰਹ ਤੇ ਆਵੇ ਨਾ ਪੈਰਾਂ ਤੇ। ਤੇ ਉਹ ਵੀ ਕਹਿੰਦਾ ਵੀ ਬਹੁਤ, ਕਹਿੰਦਾ ਬਈ ਦੋ ਦਿਨ ਹੋ ਗਏ, ਕਹਿੰਦਾ ਗੋਡੇ ਜੁੜੇ ਪਏ ਆ। ਇੱਕ ਵਿਚਾਰੀ ਮਾਤਾ ਆਈ, ਉਹ ਥਾਈਲੈਂਡ ਟੱਪ ਕੇ ਆਈ ਬਾਰਡਰ,
ਪੰਜਾਬੀ ਸੀ?
ਪੰਜਾਬੀ ਮਾਤਾ, ਉਹਦੇ ਹੋਊਗੀ ਘੱਟੋ ਘੱਟ ਯਾਰ ਜ਼ਿਆਦਾ ਨਹੀਂ ਤਾਂ ਪੰਤਾਲੀ ਪੰਜਾਹ ਸਾਲ ਉਮਰ, ਤੇ ਮੇਰੀ ਉਦੋਂ ਉਮਰ ਸਾਰੀ ਸੀਗੀ ਉੱਨੀ ਜਾਂ ਵੀਹ ਸਾਲਾਂ ਦਾ ਹੋਊਂਗਾ ਮੈਂ।
ਹੂੰ
ਹੁਣ ਮੇਰੇ ਹਿਸਾਬ ਨਾਲ ਤਾਂ ਉਹ ਬਜ਼ੁਰਗ ਮਾਤਾ ਇੱਕ ਮੇਰੇ ਤੋਂ ਅੱਧੀ ਉਮਰ ਤੋਂ ਵੀ ਵੱਧ।
ਬਜ਼ੁਰਗ ਮਾਤਾ ਹੀ। ਹਾਂ,
ਤੇ ਮੈਂ ਮਾਤਾ ਤੂੰ ਕਿੱਧਰ? ਕਹਿੰਦੀ ਪੁੱਤ ਮੈਂ ਤਾਂ ਸਾਡੇ ਪਿੰਡੋਂ ਬੁੜੀਆਂ ਆਉਣ ਆਈਆਂ ਸੀਗੀਆਂ, ਤੇ ਕਹਿੰਦੀ ਮੇਰੇ ਘਰ ਵਾਲੇ ਦੀ ਡੈਥ ਹੋ ਗਈ, ਕਹਿੰਦੀ ਮੈਂ ਵੀ ਇਹਨਾਂ ਮਗਰ ਚੜ੍ਹ ਆਈ, ਤੇ ਕਹਿੰਦੀ ਮੈਨੂੰ ਤਾਂ ਇਹ ਲਿਆਏ ਥਾਈਲੈਂਡ ਦਾ ਬਾਰਡਰ ਪਾਰ ਕਰਾ ਕੇ।
ਤੁਸੀਂ ਯਕੀਨ ਮੰਨੋ ਸੰਸਾਰ ਵੀਰੇ, ਮੈਨੂੰ ਇੱਕ ਸਿਰਫ ਮੇਰਾ ਬੋਰਡਿੰਗ ਕਾਰਡ, ਉਹ ਵੀ ਕਿਵੇਂ, ਮੇਰੀ ਹੁਣ ਤੋਂ ਵੀ ਆਦਤ ਆ, ਮੇਰਾ ਤੁਸੀਂ ਪਰਸ ਵੇਖੋਗੇ, ਮੈਂ ਨਾ ਬੱਸ ਦਾ ਕਿਤੇ ਸਫ਼ਰ ਕਰਾਂ, ਮੈਂ ਟਿਕਟ ਸਾਂਭ ਕੇ ਰੱਖ ਲੈਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਕਈਆਂ ਨੂੰ ਆਦਤ ਹੁੰਦੀ ਆ, ਉਹ ਮੈਂ ਉਹ ਰੱਖ ਲਿਆ, ਮੈਨੂੰ ਸਿਰਫ ਉਹ ਲੈ ਆਇਆ, ਨਹੀਂ ਤਾਂ ਮੈਂ ਉੱਥੇ ਕੋਈ ਛੇ ਮਹੀਨੇ ਸਾਲ ਮੈਨੂੰ ਪੱਕਾ ਕਰਕੇ ਭੇਜ ਦਿਓ, ਪੀਆਰ ਦੇ ਕੇ ਭੇਜ ਦੇ, ਤੇ ਜਾਂ ਮੈਂ ਉੱਥੋਂ ਦਾ ਰਮ ਜਾਂਦਾ, ਅੱਜ ਆਪਾਂ ਨਾਲ ਇਕੱਠੇ ਬੈਠੇ ਹੁੰਦੇ।
ਹਾਂ ਹਾਂ, ਪੀਆਰ ਦੇ ਕੇ ਭੇਜ ਦੇ। ਅੱਛਾ ਬਾਈ, ਹੁਣ ਸੋਚਦੇ ਕੀ ਹੋ? ਜਿਵੇਂ ਮੈਂ ਆਖਰੀ ਸਵਾਲ ਕਰਨਾ ਕਿ ਭੇਡ ਚਾਲ, ਜਿਵੇਂ ਅੱਜ ਵੀ ਨੌਜਵਾਨ ਕਹਿੰਦੇ ਨੇ ਕਿ ਯਾਰ ਚਾਹੇ ਜੇ ਗਵਾਂਢੀ ਦਾ ਮੁੰਡਾ ਵੀਹ ਲੱਖ ਲਾ ਕੇ ਕੈਨੇਡਾ ਗਿਆ, ਮੇਰੇ ਵਾਲਾ ਦਾ ਚਾਹੇ ਚਾਲੀ ਲੱਗ ਜੇ, ਮੈਂ ਅਮਰੀਕਾ ਭੇਜਣ।
ਭੇਜੂੰਗਾ।
ਉਹ ਭੇਡ ਚਾਲ ਨੂੰ ਕਿਵੇਂ ਦੇਖਦੇ ਹੋ ਤੁਸੀਂ? ਨੇ ਉਹ ਮਾੜੇ ਹਾਲਾਤ ਦੇਖੇ ਨੇ ਵਿਦੇਸ਼ ਦੇ ਵਿੱਚ ਜਾ ਕੇ, ਜਿਹੜੇ ਮੈਨੂੰ ਲੱਗਦਾ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕੀਤੇ ਜਾ ਸਕਦੇ।
ਬਈ ਜਿਹੜੀ ਤਾਂ ਕਿਸੇ ਨਾਲ ਹੋ ਜੇ, ਮੰਨ ਲਓ ਮੈਂ ਆ, ਮੇਰੇ ਨਾਲ ਹੋ ਗਈ, ਮੈਂ ਤਾਂ ਸਿਆਣਾ ਜਿਹਾ ਬਣਿਆ ਫਿਰਦਾ, ਮੈਂ ਆਪਦਾ ਔਰਾ ਵੀ ਨਾਲ ਦਾ ਕੀਤਾ ਹੋਊ ਕਿਤੇ ਨਾ ਕਿਤੇ, ਪਰ ਜਿਨ੍ਹਾਂ ਨਾਲ ਜਿਨ੍ਹਾਂ ਦੇ ਨੇੜੇ ਤੇੜੇ ਹਜੇ ਕੋਈ ਗੱਲ ਇਹੋ ਜਿਹੀ ਨਹੀਂ ਗਈ, ਭਾਂਪ ਨਹੀਂ ਪਈ, ਉਹਨਾਂ ਵਾਸਤੇ ਇੱਕ ਨਿਊਜ਼ ਚੈਨਲ ਆ, ਇੱਕ ਰੀਲ ਆ Instagram ਦੀ, ਸਕਰੋਲ ਕਰਕੇ ਅੱਗੇ ਲੰਘ ਜਾਣਗੇ।
ਕਹਿ ਜਾਂਦੇ ਨੇ ਉਹੀ ਛੱਡੀ ਜਾਂਦਾ। ਬਿਲਕੁਲ। ਸੋ ਬਾਈ ਬਹੁਤ ਸ਼ੁਕਰੀਆ, ਉਮੀਦ ਆ ਕਿਸੇ ਮਾਂ ਦੇ ਪੁੱਤ ਦੀ ਜ਼ਿੰਦਗੀ ਇਹ ਵੀਡੀਓ ਦੇਖ ਕੇ ਜ਼ਰੂਰ ਬਚੂਗੀ।
ਸਹੀ ਗੱਲ ਆ।